ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸਵੇਰ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪ੍ਰਭੂ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਸਰਵ ਸ਼ਕਤੀਮਾਨ ਜਿੰਦਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਤਾਰੀਫ ਕਰਦੇ ਹਾਂ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡੀ ਪਾਵਨ ਹਜ਼ੂਰੀ ਵਿੱਚ ਝੁਕਦੇ ਹਾਂ ਮੇਰੇ ਪਿਤਾ ਪਰਮੇਸ਼ਰ। ਅੱਜ ਦੇ ਸੁੰਦਰ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ। ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਮਿੱਠੀ ਪਿਆਰੀ ਨੀਂਦ ਦਿੱਤੀ ਮੇਰੇ ਪਿਤਾ ਪਰਮੇਸ਼ਰ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਅਸੀਂ ਆਪਣੇ ਦਿਨ ਦੇ ਸਾਰੇ ਪਲਾਂ ਨੂੰ ਤੁਹਾਡੇ ਤਾਕਤਵਰ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਅਸੀਂ ਵਿਸ਼ਵਾਸ ਕਰਦੇ ਕਿ ਜਿੱਦਾਂ ਰਾਤ ਦੇ ਵੇਲੇ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਦਿਨ ਦੇ ਵੇਲੇ ਵੀ ਤੁਸੀਂ ਸਾਨੂੰ ਸੰਭਾਲ ਕੇ ਰੱਖੋਗੇ। ਪਿਤਾ, ਆਪਣੇ ਸਵਰਗਦੂਤਾਂ ਨੂੰ ਸਾਡੇ ਲਈ ਹੁਕਮ ਦਿਓ ਕਿ ਉਹ ਸਾਡੇ ਸਾਰੇ ਰਾਸਤੇ ਵਿੱਚ ਸਾਡੀ ਮਦਦ ਸਹਾਇਤਾ ਕਰਨ, ਹਰ ਇੱਕ ਖਤਰੇ, ਮੁਸੀਬਤ, ਦੁਰਘਟਨਾ, ਪਰੇਸ਼ਾਨੀ ਔਰ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਣ। ਪਿਤਾ, ਅਸੀਂ ਅੱਜ ਆਪਣੇ ਦਿਨ ਦੀ ਸ਼ੁਰੂਆਤ ਤੁਹਾਡੇ ਪਵਿੱਤਰ ਵਚਨ ਦੇ ਨਾਲ ਕਰਨ ਜਾ ਰਹੇ ਹਾਂ ਮੇਰੇ ਪ੍ਰਭੂ ਜੀ। ਪਿਤਾ, ਅੱਜ ਦਾ ਦਿੱਤਾ ਹੋਇਆ ਤੁਹਾਡਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪ੍ਰਭੂ ਜੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ, ਇਸ ਪਾਕ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਔਰ ਪ੍ਰਭੂ ਜੀ, ਜੋ ਵੀ ਜਨ ਇਸ ਪਾਕ ਵਚਨ ਨੂੰ ਸੁਣੇ, ਉਹ ਤੁਹਾਡੇ ਨਾਮ ਵਿੱਚ ਵਾਧਾ ਔਰ ਤਰੱਕੀ ਕਰਦਾ ਜਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੀ ਮਹਿਮਾ ਲਈ ਪ੍ਰਭੂ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਕਸ਼ਮੀਰ ਕੌਰ ਅਤੇ ਮਨੀਸ਼ਾ ਦੀ ਆ। ਇਹਨਾਂ ਨੇ ਅਸਾਮ ਤੋਂ ਪੰਜਾਬ 'ਚ ਪਹਿਲੀ ਵਾਰੀ ਟਰੈਵਲ ਕਰਨਾ ਸੀ ਔਰ ਲੰਬਾ ਸਫ਼ਰ ਹੋਣ ਦੇ ਕਰਕੇ ਕਾਫੀ ਜ਼ਿਆਦਾ ਡਰ ਰਹੇ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹ ਬੜੇ ਵਧੀਆ ਤਰੀਕੇ ਨਾਲ ਪੰਜਾਬ ਪਹੁੰਚ ਗਏ ਅਤੇ ਜਦੋਂ ਉਹਨਾਂ ਨੇ ਇੱਥੋਂ ਵਾਪਸ ਜਾਣਾ ਸੀ, ਫਿਰ ਉਹਨਾਂ ਨੇ ਆਪਣਾ ਨਾਮ ਲਿਖਵਾਇਆ ਔਰ ਉਹ ਬਹੁਤ ਸਲਾਮਤੀ ਦੇ ਨਾਲ ਆਪਣੇ ਘਰ ਪਹੁੰਚੇ ਹਨ। ਇਸ ਵੱਡੀ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਫਰਾਂਸਿਸ ਦੀ ਆ। ਉਹ ਸਟੱਡੀ ਦੇ ਵਿੱਚ ਬਹੁਤ ਜ਼ਿਆਦਾ ਵੀਕ ਸਨ, ਪੜ੍ਹਨ ਲਿਖਣ ਵਿੱਚ ਮਨ ਨਹੀਂ ਸਨ ਲਗਵਾਉਂਦੇ। ਉਹਨਾਂ ਦੇ ਪਰਿਵਾਰ ਦੇ ਦੁਆਰਾ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਹੁਣ ਉਹ ਬਹੁਤ ਅੱਛੇ ਤਰੀਕੇ ਨਾਲ ਸਟੱਡੀ ਕਰਦੇ ਹਨ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਮੰਗਾ ਮਸੀਹ ਦੀ ਆ। ਉਹ ਘਰ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਸਨ। ਉਹਨਾਂ ਦੇ ਪਰਿਵਾਰ ਦੇ ਵੱਲੋਂ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਗਿਆ। ਪ੍ਰੇਅਰ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਬਿਲਕੁਲ ਸ਼ਾਂਤੀ ਆ, ਉਹ ਬਿਲਕੁਲ ਲੜਾਈ ਨਹੀਂ ਕਰਦੇ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਮਨਪ੍ਰੀਤ ਕੌਰ ਦੀ ਹੈ। ਉਹਨਾਂ ਨੂੰ ਪੀਰੀਅਡਸ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੁੰਦੀ ਰਹਿੰਦੀ ਸੀ। ਸਿਸਟਰ ਦੇ ਦੱਸਦੇ ਹਨ ਕਿ ਉਹ ਪੇਨ ਉਹਨਾਂ ਤੋਂ ਬਰਦਾਸ਼ਤ ਤੋਂ ਬਾਹਰ ਸੀ, ਉਹ ਬਹੁਤ ਜ਼ਿਆਦਾ ਦਰਦ ਵਿੱਚ ਰਹਿੰਦੇ ਸਨ ਔਰ ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਨਾਮ ਲਿਖਵਾਇਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਸਿਸਟਰ ਦੱਸਦੇ ਹਨ ਕਿ ਹੁਣ ਉਹਨਾਂ ਨੂੰ ਪੀਰੀਅਡਸ ਦੇ ਟਾਈਮ ਪੇਨ ਨਹੀਂ ਹੁੰਦੀ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਜੋਤੀ ਦੇਵੀ ਦੀ ਆ। ਉਹਨਾਂ ਦੇ ਹਸਬੈਂਡ ਦੇ ਕੋਲੇ ਜੌਬ ਨਹੀਂ ਸੀ। ਸਿਸਟਰ ਨੇ ਹਫ਼ਤੇ ਦੀ ਫਾਸਟਿੰਗ ਕੀਤੀ, ਸੱਤ ਦਿਨਾਂ ਦੀ ਫਾਸਟਿੰਗ ਦੇ ਵਿੱਚ ਉਹਨਾਂ ਨੇ ਆਪਣੇ ਹਸਬੈਂਡ ਲਈ ਜਦ ਦੁਆ ਕੀਤੀ ਤਾਂ ਪਰਮੇਸ਼ਰ ਨੇ ਉਹਨਾਂ ਨੂੰ ਫਾਸਟਿੰਗ ਦੇ ਸਮੇਂ ਦੇ ਵਿੱਚ ਹੀ ਨਵੀਂ ਜੌਬ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚ ਜਾਣਾਂਗੇ ਵਿਵਸਥਾ ਸਾਰ ਛੇ ਉਹਦੀ ਛੇ ਔਰ ਸੱਤ ਨੰਬਰ ਆਇਤ ਨੂੰ। ਇਹ ਗੱਲਾਂ ਜਿਨ੍ਹਾਂ ਦਾ ਹੁਕਮ ਮੈਂ ਅੱਜ ਤੁਹਾਨੂੰ ਦਿੰਦਾ ਹਾਂ, ਤੁਹਾਡੇ ਦਿਲ ਵਿੱਚ ਬਣੀਆਂ ਰਹਿਣ। ਤੁਸੀਂ ਇਹਨਾਂ ਨੂੰ ਆਪਣੇ ਬੱਚਿਆਂ ਨੂੰ ਸਿਖਾਇਓ। ਤੁਸੀਂ ਆਪਣੇ ਘਰ ਵਿੱਚ ਬੈਠਦਿਆਂ, ਰਾਹ ਵਿੱਚ ਤੁਰਦਿਆਂ, ਲੇਟਦਿਆਂ ਅਤੇ ਉੱਠਦਿਆਂ ਇਹਨਾਂ ਗੱਲਾਂ ਦਾ ਚਰਚਾ ਕਰਦੇ ਰਹਿਣਾ। ਹਾਲੇਲੂਇਆ। ਅੱਜ ਦਾ ਇਹ ਕਲਾਮ ਖਾਸ ਕਰਕੇ ਉਹਨਾਂ ਮਾਵਾਂ ਲਈ ਆ, ਉਹਨਾਂ ਭਰਾਵਾਂ ਭਰਾਵਾਂ ਲਈ ਆ ਜਾਂ ਉਹਨਾਂ ਪਰਿਵਾਰਾਂ ਲਈ ਆ ਜਿਹੜੇ ਕਹਿੰਦੇ ਆ ਕਿ ਸਾਡੇ ਬੱਚੇ ਜਿਹੜੇ ਆ ਉਹ ਪਰਮੇਸ਼ਰ 'ਚ ਪ੍ਰਾਰਥਨਾ 'ਚ ਬਣਦੇ ਨਹੀਂ ਹੈਗੇ, ਪਰਮੇਸ਼ਰ 'ਚ ਖਰੀ ਚਾਲ ਨਹੀਂ ਚੱਲਦੇ ਹੈਗੇ। ਔਰ ਸੇਮ ਜਿਹਾ ਹੀ ਟੌਪਿਕ ਅਸੀਂ ਅੱਜ ਸੰਡੇ ਦੇ ਵਚਨ ਦੇ ਵਿੱਚ ਜਾਣਾਂਗੇ। ਸੰਡੇ ਦੀ ਜੋ ਮੀਟਿੰਗ ਬਾਰਾਂ ਵਜੇ ਹੋਏਗੀ, ਸੇਮ ਜਿਹਾ ਹੀ ਵਚਨ ਅਸੀਂ ਜਾਣਾਂਗੇ ਕਿ ਜਿਨ੍ਹਾਂ ਘਰਾਂ ਪਰਿਵਾਰਾਂ ਦੇ ਲੋਕ ਇੱਕ ਇੱਕ ਜਣਾ ਵਿਸ਼ਵਾਸੀ ਆ, ਜਾਂ ਫਿਰ ਜਿਨ੍ਹਾਂ ਘਰਾਂ ਦੇ ਕੋਈ ਚਾਰ ਜਣੇ ਵਿਸ਼ਵਾਸੀ ਆ, ਇੱਕ ਬੰਦਾ ਵਿਸ਼ਵਾਸ ਨਹੀਂ ਕਰਦਾ, ਜਾਂ ਉਹਨਾਂ ਨੂੰ ਚਰਚ ਜਾਣ ਲਈ ਵਿਰੋਧਤਾ ਕੀਤੀ ਜਾਂਦੀ ਆ, ਜਾਂ ਫਿਰ ਉਹਨਾਂ ਨੂੰ ਪ੍ਰੇਅਰ ਕਰਨ ਲਈ ਵਿਰੋਧਤਾ ਕੀਤੀ ਜਾਂਦੀ ਆ। ਇਹੀ ਟੌਪਿਕ ਅੱਜ ਸੰਡੇ ਦੀ ਪ੍ਰੇਅਰ 'ਚ ਅਸੀਂ ਜਾਣਾਂਗੇ ਕਿ ਆਖਿਰ ਕਿਉਂ ਐਸਾ ਹੁੰਦਾ ਆ ਕਿ ਇੱਕ ਜਣਾ ਵਿਸ਼ਵਾਸ ਕਰ ਰਿਹਾ, ਦੂਜਾ ਉਹਦੇ ਰਾਹ ਦੀ ਰੁਕਾਵਟ ਬਣ ਰਿਹਾ, ਜਾਂ ਫਿਰ ਚਾਰ ਜਣੇ ਵਿਸ਼ਵਾਸ ਕਰ ਰਿਹਾ, ਇੱਕ ਬੰਦਾ ਹੀ ਪਰਿਵਾਰ ਦਾ ਮੰਨਦਾ ਨਹੀਂ ਆ, ਜਾਂ ਫਿਰ ਐਸਾ ਕਿਉਂ ਆ ਕਿ ਜਦੋਂ ਅੱਧਾ ਪਰਿਵਾਰ ਮਸੀਹ ਵਿਸ਼ਵਾਸੀ ਆ ਤਾਂ ਬਾਕੀ ਦਾ ਪਰਿਵਾਰ ਮਸੀਹ ਵਿਰੋਧੀ ਕਿਉਂ ਆ। ਇਸੇ ਵਿਸ਼ੇ ਤੇ ਅਸੀਂ ਅੱਜ ਸੰਡੇ ਦੀ ਮੀਟਿੰਗ ਜੋ ਬਾਰਾਂ ਵਜੇ ਆਏਗੀ ਉਹਦੇ ਵਿੱਚ ਗੱਲ ਕਰਾਂਗੇ। ਪਰ ਅੱਜ ਅਸੀਂ ਗੱਲ ਕਰਾਂਗੇ ਸਪੈਸ਼ਲ ਬੱਚਿਆਂ ਲਈ। ਸੰਡੇ ਦੀ ਮੀਟਿੰਗ 'ਚ ਪਤੀਆਂ ਲਈ, ਭੈਣਾਂ ਲਈ, ਭਰਾਵਾਂ ਲਈ, ਸੱਸਾਂ ਲਈ, ਸਹੁਰਿਆਂ ਲਈ, ਵੱਡਿਆਂ ਲਈ ਗੱਲ ਕਰਾਂਗੇ ਕਿ ਜਿਹੜੇ ਮਤਲਬ ਵੀਹ ਸਾਲ ਤੋਂ ਉੱਪਰ ਦੇ ਆ ਪਰ ਉਹ ਖੁਦਾ ਦੇ ਵਿੱਚ ਖਰੀ ਚਾਲ ਨਹੀਂ ਚੱਲ ਰਹੇ ਜਾਂ ਫਿਰ ਉਹ ਵਿਰੋਧਤਾ ਕਰ ਰਹੇ ਆ। ਪਰ ਹੁਣ ਅਸੀਂ ਜਾਣਾਂਗੇ ਸਿਰਫ ਬੱਚਿਆਂ ਦੇ ਲਈ। ਛੋਟੇ ਬੱਚੇ ਨੇ ਜੋ, ਜਿਨ੍ਹਾਂ ਦੇ ਬੱਚੇ ਆ ਜੋ ਕਹਿ ਰਹੇ ਕਿ ਅਸੀਂ ਆਪਣੇ ਬੱਚਿਆਂ ਨੂੰ ਪ੍ਰੇਅਰ 'ਚ ਬਿਠਾਈਦਾ, ਉਹ ਬਹਿੰਦੇ ਨਹੀਂ, ਜਾਂ ਫਿਰ ਜਿਹੜੇ ਕਹਿੰਦੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਵਚਨ ਸਮਝਾਉਣਾ ਚਾਹੁੰਦੇ ਪਰ ਉਹ ਸਮਝਦੇ ਨਹੀਂ। ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਖੁਦਾ 'ਚ ਇੱਕ ਵਧੀਆ ਚਾਲ ਚੱਲਣ ਪਰ ਉਹ ਚੱਲਦੇ ਨਹੀਂ। ਤਾਂ ਅੱਜ ਅਸੀਂ ਇਸ ਵਚਨ ਨੂੰ ਸਮਝਾਂਗੇ। ਕਲਾਮ 'ਚ ਲਿਖਿਆ ਆ ਕਿ ਮੈਂ ਤੁਹਾਨੂੰ ਹੁਕਮ ਦਿੰਦਾ ਜਿਹੜੀਆਂ ਗੱਲਾਂ ਦਾ, ਉਹ ਗੱਲਾਂ ਤੁਹਾਡੇ ਦਿਲ 'ਚ ਬਣੀਆਂ ਰਹਿਣ। ਮੈਂ ਪਹਿਲਾਂ ਵੀ ਬਹੁਤ ਵਾਰ ਇਹ ਗੱਲ ਕਹੀ ਹੋਏਗੀ ਕਿ ਸਭ ਤੋਂ ਪਹਿਲਾਂ ਆਪਣਾ ਬਦਲਾਵ ਜ਼ਰੂਰੀ ਆ। ਅਗਰ ਅਸੀਂ ਕਿਸੇ ਨੂੰ ਬਦਲਣਾ ਚਾਹੁੰਦੇ ਹਾਂ ਨਾ, ਤਾਂ ਪਹਿਲਾਂ ਆਪਣਾ ਬਦਲਾਵ ਜ਼ਰੂਰੀ ਆ। ਅਗਰ ਅਸੀਂ ਕਿਸੇ ਜਗ੍ਹਾ ਨੂੰ ਸਾਫ਼ ਕਰਨਾ ਚਾਹੁੰਦੇ ਹਾਂ ਨਾ, ਪਹਿਲਾਂ ਸਾਡਾ ਖੁਦ ਦਾ ਸਾਫ਼ ਹੋਣਾ ਜ਼ਰੂਰੀ ਆ। ਅਗਰ ਅਸੀਂ ਕਿਸੇ ਰੂਮ 'ਚ ਪੋਚਾ ਲਗਾ ਰਹੇ ਹਾਂ ਨਾ, ਅਗਰ ਸਾਡੇ ਪੈਰਾਂ ਨੂੰ ਖੁਦ ਮਿੱਟੀ ਲੱਗੀ ਆ ਤਾਂ ਸਾਡੇ ਪੋਚਾ ਲਗਾਉਣਾ ਵਿਅਰਥ ਆ, ਸਾਡੇ ਪੋਚਾ ਲਾਉਣ ਦਾ ਕੋਈ ਫਾਇਦਾ ਨਹੀਂ ਹੋਏਗਾ ਕਿਉਂਕਿ ਅਸੀਂ ਖੁਦ ਮੈਲੇ ਹਾਂ, ਅਸੀਂ ਖੁਦ ਗੰਦੇ ਹਾਂ। ਉਸੇ ਤਰ੍ਹਾਂ ਬਹੁਤ ਸਾਰੇ ਮਾਂ-ਬਾਪ ਆ ਜੋ ਕਹਿਣਗੇ ਸਾਡੇ ਬੱਚੇ ਚਾਰ ਵਜੇ ਉੱਠ ਕੇ ਪ੍ਰਾਰਥਨਾ ਕਰਨ, ਪਰ ਕਿੰਨੇ ਮਾਂ-ਬਾਪ ਆ ਜਿਹੜੇ ਕਹਿੰਦੇ ਵੀ ਅਸੀਂ ਖੁਦ ਚਾਰ ਵਜੇ ਉੱਠਦੇ ਹਾਂ। ਇੱਕ ਮਾਂ-ਬਾਪ ਹੈ ਜਿਹੜਾ ਕਹੇਗਾ ਕਿ ਸਾਡਾ ਬੱਚਾ ਜੀ ਸਕੂਲ 'ਚੋਂ ਸੌ 'ਚੋਂ ਸੌ ਨੰਬਰ ਲੈ ਕੇ ਆਵੇ, ਪਰ ਉਹ ਮਾਂ-ਬਾਪ ਨੂੰ ਪੁੱਛੋ ਕਿ ਤੁਸੀਂ ਕਿੰਨੀਆਂ ਕਲਾਸਾਂ ਪੜ੍ਹੀਆਂ ਜੀ, ਅੱਠ ਪੜ੍ਹੀਆਂ ਅਸੀਂ, ਕਿਉਂਕਿ ਇੱਦੂ ਅਗਾਂਹ ਸਾਡਾ ਪੜ੍ਹਾਈ 'ਚ ਮਨ ਨਹੀਂ ਲੱਗਿਆ। ਚਲੋ ਬੈਟਰ ਆ ਕਿ ਤੁਸੀਂ ਉਹਨਾਂ ਦੀ ਚੰਗੀ ਗੱਲ ਸੋਚ ਰਹੇ ਹੋ, ਭਲਾਈ ਸੋਚ ਰਹੇ ਹੋ, ਪਰ ਭਲਾ ਕਰਨ ਦੇ ਲਈ ਪਹਿਲਾਂ ਭਲੇ ਹੋਣਾ ਵੀ ਤਾਂ ਪਏਗਾ ਨਾ।
ਜਿੱਦਾਂ ਹੁਣ ਮਸੀਹ ਯਿਸੂ ਦੇ ਵਿੱਚ ਉਹ ਫਰੀਸੀ ਅਤੇ ਸਦੂਕੀ ਲੋਕ ਕਮੀਆਂ ਲੱਭ ਰਹੇ ਸੀ। ਹੁਣ ਮਸੀਹ ਯਿਸੂ ਖੁਦ ਸਾਫ਼ ਸੀ, ਪਵਿੱਤਰ ਸੀ, ਸ਼ੁੱਧ ਸੀ, ਇਸ ਲਈ ਉਹਨੇ ਸਾਰੇ ਸੰਸਾਰ ਦੇ ਪਾਪ ਚੁੱਕ ਲਏ। ਉਹਦੇ ਖੁਦ 'ਚ ਕੋਈ ਪਾਪ ਨਹੀਂ ਸੀ, ਇਸ ਲਈ ਉਹਨੇ ਸੰਸਾਰ ਦੇ ਸਾਰੇ ਪਾਪ ਚੁੱਕ ਲਏ। ਉਸੇ ਤਰ੍ਹਾਂ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰਾਂ ਦੇ ਧੀਆਂ ਪੁੱਤਰ ਵਚਨ 'ਚ ਹੋਣ ਤਾਂ ਵਚਨ ਸਾਡੇ ਅੰਦਰ ਹੋਣਾ ਪਵੇਗਾ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰਾਂ ਦੇ ਬੱਚੇ ਪ੍ਰਾਰਥਨਾਵਾਂ ਕਰਨ ਤਾਂ ਸਾਨੂੰ ਖੁਦ ਪ੍ਰਾਰਥਨਾ ਵਿੱਚ ਵਧਣਾ ਪਏਗਾ। ਅਗਰ ਅਸੀਂ ਚਾਹੁੰਦੇ ਹਾਂ ਕਿ ਚਾਰ ਵਜੇ ਉੱਠ ਕੇ ਸਾਡੇ ਬੱਚੇ ਦੁਆ ਕਰਨ ਤਾਂ ਪਹਿਲਾਂ ਖੁਦ ਚਾਰ ਵਜੇ ਉੱਠ ਕੇ ਸਾਨੂੰ ਬਹਿਣਾ ਪਏਗਾ। ਔਰ ਜਿਸ ਦਿਨ ਅਸੀਂ ਬਹਿਣਾ ਸ਼ੁਰੂ ਕਰ ਦਾਂਗੇ, ਸਾਡੀ ਪੁਕਾਰ ਸਵਰਗ ਤੋਂ ਉੱਤਰ ਲੈ ਕੇ ਆਵੇਗੀ ਤੇ ਚਾਰ ਵਜੇ ਖੁਦਾ ਤੁਹਾਡੇ ਬੱਚਿਆਂ ਨੂੰ ਸੌਣ ਨਹੀਂ ਦੇਵੇਗਾ, ਖੁਦ ਉਠਾਵੇਗਾ ਆਪਣੀ ਮਹਿਮਾ ਲਈ, ਆਪਣੀ ਆਰਾਧਨਾ ਲਈ। ਪਰ ਪਹਿਲਾ ਸਟੈਪ ਸਾਨੂੰ ਖੁਦ ਹੀ ਚੱਕਣਾ ਪਏਗਾ। ਜਦੋਂ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਟੀਚਰ ਬਣਨ ਦੇ ਲਈ ਪਹਿਲਾਂ ਪੜ੍ਹਨਾ ਪੈਂਦਾ ਆ, ਕਿਸੇ ਨੂੰ ਪੜ੍ਹਾਉਣ ਦੇ ਲਈ ਪਹਿਲਾਂ ਪੜ੍ਹਨਾ ਪੈਂਦਾ ਆ, ਕਿਸੇ ਨੂੰ ਸਿਖਾਉਣ ਦੇ ਲਈ ਪਹਿਲਾਂ ਖੁਦ ਸਿੱਖਣਾ ਪੈਂਦਾ ਆ। ਉਸੇ ਤਰ੍ਹਾਂ ਬੱਚਿਆਂ ਨੂੰ ਵਚਨ ਸਿਖਾਉਣ ਦੇ ਲਈ ਵਚਨ ਸਿੱਖਣਾ ਪਏਗਾ, ਬੱਚਿਆਂ ਨੂੰ ਪ੍ਰਾਰਥਨਾ ਸਿਖਾਉਣ ਦੇ ਲਈ ਪ੍ਰਾਰਥਨਾ ਸਿੱਖਣੀ ਪਏਗੀ, ਬੱਚਿਆਂ ਤੋਂ ਪ੍ਰਾਰਥਨਾ ਕਰਾਉਣ ਦੇ ਲਈ ਖੁਦ ਪ੍ਰਾਰਥਨਾ ਕਰਨੀ ਪਏਗੀ। ਵਚਨ 'ਚ ਲਿਖਿਆ ਕਿ ਜੇ ਤੁਹਾਨੂੰ ਔਖਾ ਲੱਗਦਾ, ਅਗਰ ਬਹੁਤ ਸਾਰੇ ਮਾਂ-ਬਾਪ ਦੀ ਗਲਤੀ ਕੀ ਆ, ਉਹ ਬੱਚੇ ਨੂੰ ਜ਼ਬਰਦਸਤੀ ਬਾਈਬਲ ਫੜਾਉਣਗੇ ਉਹਦੇ ਹੱਥ ਵਿੱਚ ਔਰ ਉਹਨੂੰ ਕਹਿਣਗੇ ਬੈਠ ਅਤੇ ਪ੍ਰਾਰਥਨਾ ਕਰ। ਇੱਦਾਂ ਅਗਰ ਕੋਈ ਮੈਨੂੰ ਵੀ ਆ ਕੇ ਕਹਿ ਦੇਵੇ ਨਾ, ਫੜ ਮੈਂ ਤੈਨੂੰ ਕਹਿੰਦਾ ਆ, ਆਹ ਤੈਨੂੰ ਬਾਈਬਲ ਦਿੱਤੀ, ਬਹਿ ਤੇ ਪ੍ਰਾਰਥਨਾ ਕਰ, ਤੇ ਮੇਰੇ ਤੋਂ ਵੀ ਨਹੀਂ ਹੋਏਗੀ। ਕਿਉਂ ਨਹੀਂ ਹੋਏਗੀ? ਕਿਉਂਕਿ ਜਿੱਦਾਂ ਖਾਣਾ ਖਾਣ ਲਈ ਭੁੱਖ ਦਾ ਹੋਣਾ ਜ਼ਰੂਰੀ ਆ ਨਾ, ਉਸੇ ਤਰ੍ਹਾਂ ਪ੍ਰਾਰਥਨਾ ਕਰਨ ਦੇ ਲਈ ਮਨ ਦਾ ਹੋਣਾ ਵੀ ਜ਼ਰੂਰੀ ਆ। ਔਰ ਉਹ ਮਨ ਅਸੀਂ ਕਿੱਦਾਂ ਬਣਾਉਣਾ? ਜਿੱਦਾਂ ਹੁਣ ਅਸੀਂ ਬਚਪਨ ਤੋਂ ਹੀ ਦੇਖਦੇ ਹਾਂ, ਜਿੱਦਾਂ ਸਾਡਾ ਬਚਪਨ ਹੁੰਦਾ ਸੀਗਾ ਤਾਂ ਸਾਨੂੰ ਸਾਡੀਆਂ ਮਾਵਾਂ ਕੀ ਕਹਿੰਦੀਆਂ ਸੀ? ਹਨੇਰੇ 'ਚ ਨਾ ਜਾ, ਉੱਥੇ ਭੂਤ ਫੜ ਕੇ ਲੈ ਜਾਊਗੀ, ਬਾਹਰ ਨਾ ਨਿਕਲ, ਉੱਥੇ ਭਾਈ ਫੜ ਕੇ ਲੈ ਜਾਊਗਾ, ਮੰਜੇ ਤੋਂ ਪੈਰ ਨਾ ਥੱਲੇ ਲਾਈਂ, ਥੱਲੇ ਸੱਪ ਬੈਠਾ ਆ। ਸਾਨੂੰ ਕੀ ਪਾਉਂਦੇ ਸੀ? ਡਰ ਪਾਉਂਦੇ ਸੀ। ਉਹਨਾਂ ਨੇ ਸਾਨੂੰ ਹਨੇਰੇ ਤੋਂ ਡਰਾਇਆ ਸੀ, ਹਨੇਰੇ ਤੋਂ ਡਰ ਗਏ। ਉਹਨਾਂ ਨੇ ਸਾਨੂੰ ਭੂਤਾਂ ਤੋਂ ਡਰਾਇਆ ਸੀ, ਭੂਤਾਂ ਤੋਂ ਡਰ ਗਏ। ਸਾਨੂੰ ਸੱਪਾਂ ਤੋਂ ਡਰਾਇਆ ਸੀ, ਸੱਪਾਂ ਤੋਂ ਡਰ ਗਏ। ਪਰ ਹੁਣ ਖੁਦਾ ਦਾ ਕਲਾਮ ਜਿਹੜਾ ਸਿਖਾਉਣਾ ਸੀ, ਇਸੇ ਤਰ੍ਹਾਂ ਸਿਖਾਉਣਾ ਆ, ਪਰ ਅਸੀਂ ਉਹਨੂੰ ਪੋਜ਼ੀਟਿਵਲੀ ਸਿਖਾਉਣਾ ਆ। ਜਦੋਂ ਕੋਈ ਬੱਚਾ ਕਿਸੇ ਚੀਜ਼ ਤੋਂ ਡਰਦਾ ਆ ਤਾਂ ਉਹਨੂੰ ਸਮਝਾਓ ਕਿ ਖੁਦਾ ਨੇ ਸਾਨੂੰ ਅਧਿਕਾਰ ਦਿੱਤੇ ਆ, ਉਹਨੇ ਸੱਪਾਂ ਨੂੰ ਹਰਾ ਦਿੱਤਾ ਆ, ਹਨੇਰੇ 'ਤੇ ਫਤਿਹ ਪਾ ਲਈ ਆ, ਭੂਤਾਂ ਸਾਡੇ ਵੱਸ 'ਚ ਆ। ਚਲੋ ਇਹ ਗੱਲਾਂ ਤਾਂ ਬਹੁਤ ਹਾਈ ਲੈਵਲ ਦੀਆਂ ਚੱਲ ਗਈਆਂ ਜੋ ਬੱਚਾ ਹਜੇ ਨਹੀਂ ਸਮਝ ਪਾਏਗਾ, ਪਰ ਕਾਮਨਲੀ ਆਪਾਂ ਗੱਲਾਂ ਜਿਹੜੀਆਂ ਬੇਸਿਕਲੀ ਉਹਨਾਂ ਨੂੰ ਸਿਖਾ ਸਕਦੇ ਹੋ ਕੀ ਗੱਲਾਂ ਆ। ਸਪੋਜ਼ ਆਪਾਂ ਉਹਨਾਂ ਨੂੰ ਇਹ ਕਹਿੰਦੇ ਹੁੰਦੇ ਸੀਗੇ ਕਿ ਜੇ ਖਾਣਾ ਨਾ ਖਾਧਾ ਤਾਂ ਉਹ ਭਾਈ ਫੜ ਕੇ ਲੈ ਜਾਊਗਾ, ਝੋਲੇ 'ਚ ਪਾ ਕੇ ਲੈ ਜਾਊਗਾ, ਉਹ ਤੈਨੂੰ ਸੱਪਾਂ ਨੂੰ ਫੜਾ ਦੂਗਾ, ਉਹ ਆਹ ਕਰ ਦੇਗਾ। ਇੱਦਾਂ ਦੀਆਂ ਕੁਛ ਡਰਾਵੇ ਬੱਚਿਆਂ ਨੂੰ ਦਿੱਤੇ ਜਾਂਦੇ ਸੀ। ਅੱਜ ਕੱਲ੍ਹ ਦੇ ਡਰਾਵੇ ਕਿੱਦਾਂ ਦੇ ਹੋਣਗੇ ਨਹੀਂ ਪਤਾ, ਪਰ ਅਲੱਗ-ਅਲੱਗ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਡਰਾਉਂਦੇ ਆ ਨਾ, ਖਾ ਲਓ ਖਾ ਲਓ ਜਲਦੀ ਖਾ ਲਓ ਖਾਣਾ, ਕੋਈ ਆ ਜਾਊਗਾ, ਉਹ ਲੈ ਜਾਊਗਾ, ਉਹਨੇ ਲੈ ਜਾਣਾ, ਇੱਦਾਂ ਇੱਦਾਂ ਡਰਾਵੇ ਪਾਉਣੇ। ਕਿੰਨਾ ਭਲਾ ਹੋਵੇ ਕਿ ਅਸੀਂ ਬਚਪਨ ਤੋਂ ਬੱਚਿਆਂ ਦੇ ਮਨ 'ਚ ਪਰਮੇਸ਼ਰ ਦਾ ਭੈ ਪਾਉਣਾ ਸ਼ੁਰੂ ਕਰ ਦਈਏ।
ਅਗਰ ਬੱਚਾ ਝੂਠ ਬੋਲੇ ਤਾਂ ਕਹੋ, ਨੋ ਬੇਟਾ, ਪਰਮੇਸ਼ਰ ਮਾਰੇਗਾ, ਪਰਮੇਸ਼ਰ ਗੁੱਸਾ ਹੋਏਗਾ, ਸਜ਼ਾ ਦੇਵੇਗਾ, ਪਰਮੇਸ਼ਰ ਨੂੰ ਕ੍ਰੋਧ ਆ ਜਾਏਗਾ, ਸੌਰੀ ਫੀਲ ਕਰੋ, ਮੇਰੇ ਤੋਂ ਨਹੀਂ ਪਰਮੇਸ਼ਰ ਤੋਂ। ਅਗਰ ਬੱਚਾ ਕੋਈ ਗਲਤੀ ਕਰ ਰਿਹਾ, ਝੂਠ ਬੋਲ ਰਿਹਾ, ਕਹਿਣਾ ਨੋ, ਪਰਮੇਸ਼ਰ ਗੁੱਸਾ ਕਰੇਗਾ, ਪਰਮੇਸ਼ਰ ਤੋਂ ਸੌਰੀ ਬੋਲੋ, ਪਰਮੇਸ਼ਰ ਦੇਖ ਰਿਹਾ ਆ। ਅਗਰ ਤੁਸੀਂ ਬੱਚੇ ਨੂੰ ਸਿਖਾਉਣਾ ਚਾਹੁੰਦੇ ਆ ਕਿ ਮੈਂ ਜਾ ਰਹੀ ਹਾਂ, ਤੁਸੀਂ ਗਲਤੀ ਨਹੀਂ ਕਰਨੀ, ਮੈਂ ਵੇਖ ਰਹੀ ਹਾਂ, ਆਪਾਂ ਇਹ ਗੱਲ ਕਹਿੰਦੇ ਹਾਂ, ਉਸ ਤੋਂ ਚੰਗਾ ਆਪਾਂ ਇਹ ਕਹੀਏ ਕਿ ਮੈਂ ਜਾ ਰਹੀ ਹਾਂ, ਮੈਂ ਨਹੀਂ ਵੇਖ ਰਹੀ, ਪਰ ਗੋਡ ਦੇਖ ਰਿਹਾ ਆ, ਪਰਮੇਸ਼ਰ ਦੇਖ ਰਿਹਾ ਆ। ਅਗਰ ਤੁਸੀਂ ਗਲਤੀ ਕਰੋਗੇ, ਪਰਮੇਸ਼ਰ ਪਨਿਸ਼ ਕਰੇਗਾ। ਮੈਂ ਨਹੀਂ ਦੇਖ ਰਹੀ, ਪਰ ਉਹ ਦੇਖ ਰਿਹਾ ਆ। ਕਿੰਨੀਆਂ ਛੋਟੀਆਂ-ਛੋਟੀਆਂ ਗੱਲਾਂ ਦੇ ਦੁਆਰਾ ਉਸ ਬੱਚੇ ਨੂੰ ਅਸੀਂ ਇਹ ਗੱਲਾਂ ਸਿਖਾ ਸਕਦੇ ਹਾਂ ਕਿ ਖੁਦਾ ਸਾਨੂੰ ਵੇਖ ਰਿਹਾ ਆ। ਜਦੋਂ ਅਸੀਂ ਆਪਣੇ ਬੱਚੇ ਨੂੰ ਇਹ ਗੱਲ ਸਮਝਾਉਣ 'ਚ ਸਫਲ ਹੋ ਗਏ ਨਾ ਕਿ ਪਰਮੇਸ਼ਰ ਵੇਖ ਰਿਹਾ ਆ ਔਰ ਜੋ ਤੂੰ ਕਰੇਗਾ ਉਹਦੀ ਸਜ਼ਾ ਉਹ ਤੈਨੂੰ ਦੇਵੇਗਾ, ਤਾਂ ਉਹਦੇ ਨਾਲ ਉਹਦੇ ਮਨ 'ਚ ਯਹੋਵਾ ਦਾ ਭੈ ਪੈਣਾ ਸ਼ੁਰੂ ਹੋ ਜਾਏਗਾ। ਛੋਟੀਆਂ-ਛੋਟੀਆਂ ਗੱਲਾਂ ਦੇ ਦੁਆਰਾ ਅਗਰ ਉਹ ਅਗਰ ਉਹ ਕੋਈ ਗਲਤੀ ਕਰ ਰਿਹਾ ਤਾਂ ਸੌਰੀ ਮੇਰੇ ਤੋਂ ਨਹੀਂ, ਸੌਰੀ ਖੁਦਾ ਤੋਂ ਬੋਲੋ। ਅਗਰ ਉਹ ਬੱਚਾ ਝੂਠ ਬੋਲ ਰਿਹਾ ਤਾਂ ਬੇਟਾ ਸੌਰੀ ਮੇਰੇ ਤੋਂ ਨਹੀਂ, ਖੁਦਾ ਤੋਂ ਬੋਲੋ। ਅਗਰ ਉਹ ਚੋਰੀਆਂ ਕਰ ਰਿਹਾ ਤਾਂ ਪਰਮੇਸ਼ਰ ਨੇ ਤੁਹਾਨੂੰ ਵੇਖਿਆ ਸੀ, ਮੈਂ ਨਹੀਂ ਵੇਖਿਆ, ਪਰਮੇਸ਼ਰ ਗੁੱਸਾ ਹੋਇਆ, ਪਰਮੇਸ਼ਰ ਤੋਂ ਸੌਰੀ ਬੋਲੋ। ਖੁਦਾ ਦਾ ਭੈ ਉਹਨਾਂ ਦੇ ਮਨ 'ਚ ਛੋਟੀਆਂ-ਛੋਟੀਆਂ ਗੱਲਾਂ ਦੇ ਦੁਆਰਾ ਪਾਉਣਾ ਆ। ਫਿਰ ਜਿੱਦਾਂ ਅਸੀਂ ਕਹਿ ਦਿੰਦੇ ਹਾਂ ਵੀ ਖਾਣਾ ਖਾ ਲਾ, ਨਾ ਖਾਇਆ ਤਾਂ ਉਹ ਆ ਜਾਏਗਾ, ਉਸੇ ਤਰ੍ਹਾਂ ਆਪਾਂ ਉਹਨੂੰ ਕਹਿਣਾ ਕਿ ਪ੍ਰੇਅਰ ਕਰੋ। ਅਗਰ ਪ੍ਰੇਅਰ ਨਾ ਕਰੋਗੇ ਤੁਸੀਂ ਵੀਕ ਹੋ ਜਾਓਗੇ, ਪਰਮੇਸ਼ਰ ਤੁਹਾਨੂੰ ਹੈਲਪ ਨਹੀਂ ਕਰੇਗਾ। ਹਰ ਰੋਜ਼ ਸੁਬਾਹ ਜੋ ਉੱਠ ਕੇ ਤੁਸੀਂ ਖੇਡਣ ਜਾਂਦੇ, ਤੁਸੀਂ ਖੇਡ ਨਹੀਂ ਪਾਓਗੇ, ਖੁਦਾ ਤੁਹਾਨੂੰ ਹੈਲਪ ਨਹੀਂ ਕਰੇਗਾ। ਤੁਹਾਨੂੰ ਚਾਹੁੰਦੇ ਤੁਸੀਂ ਗੋਡ ਹੈਲਪ ਕਰੇ, ਗੋਡ ਤੁਹਾਨੂੰ ਲਵ ਕਰੇ, ਤਾਂ ਆਪਣੇ ਅੱਛੇ ਅੱਛੇ ਬੇਸਿਕਸ ਦੇ ਨਾਲ ਉਹਨਾਂ ਨੂੰ ਜੋ ਜੋ ਤੁਹਾਡਾ ਬੈਸਟ ਵੇ ਆ ਉਸ ਤਰੀਕੇ ਨਾਲ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰੋ। ਕਿੱਦਾਂ ਸਿਖਾਉਣਾ ਆ? ਕਲਾਮ 'ਚ ਲਿਖਿਆ ਕਿ ਇਹਦੇ ਲਈ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ ਆ। ਕਿੱਦਾਂ ਕਰਨਾ? ਘਰੇ ਬੈਠਿਆਂ ਸਿਖਾਓ। ਘਰੇ ਬੈਠਿਆਂ ਸਿਖਾ ਰਹੇ ਆਪਾਂ, ਪਲਾਂਟਿੰਗ ਸਿਖਾ ਰਹੇ, ਬੱਚਾ ਫਲਾਵਰ ਤੋੜ ਰਿਹਾ ਆ ਜਾਂ ਕੋਈ ਚੀਜ਼ ਨੂੰ ਡਿਸਟਰੋਏ ਕਰ ਰਿਹਾ, ਅਸੀਂ ਉਹਨੂੰ ਕਹਾਂਗੇ ਇਹਨੂੰ ਤੋੜਨਾ ਨਹੀਂ ਹੈ, ਇਹ ਪਰਮੇਸ਼ਰ ਦੀ ਬਣਾਈ ਹੋਈ ਆ, ਪਰਮੇਸ਼ਰ ਦੀ ਬਣਾਈ ਚੀਜ਼ ਨੂੰ ਅਸੀਂ ਤੋੜਾਂਗੇ, ਖੁਦਾ ਗੁੱਸਾ ਕਰੇਗਾ, ਪਰਮੇਸ਼ਰ ਤੋਂ ਸੌਰੀ ਫੀਲ ਕਰੋ। ਔਰ ਅਸੀਂ ਰਾਹ ਤੁਰਦਿਆਂ ਚੱਲਦਿਆਂ ਫਿਰਦਾ ਅਸੀਂ ਦੇਖਦੇ ਆਪਣੇ ਬੱਚੇ ਨੂੰ ਸਿਖਾਉਣਾ, ਬੇਟਾ ਸੂਰਜ ਹੈ ਖੁਦਾ ਨੇ ਬਣਾਇਆ, ਇਹਦੇ ਲਈ thank ਕਰਨਾ ਹੈ ਗੋਡ ਦਾ। ਮਾਰਨਿੰਗ ਟਾਈਮ ਜਦੋਂ ਅਸੀਂ ਉੱਠਦੇ, ਜੋ ਅਸੀਂ ਬਰੀਥ ਲੈਂਦੇ, ਅਸੀਂ ਸਾਹ ਲੈਂਦੇ ਹਾਂ, ਉਸ ਦੇ ਲਈ ਪਰਮੇਸ਼ਰ ਦਾ ਸਭ ਤੋਂ ਪਹਿਲੇ ਉੱਠ ਕੇ thanks ਕਰਨਾ ਆ। ਫਿਰ ਅਸੀਂ ਕਹਿੰਦਾ ਲੇਟਦੇ ਹਾਂ, ਲੇਟਦੇ ਹਾਂ ਕਿ ਸੌਣ ਤੋਂ ਪਹਿਲਾਂ ਅਸੀਂ ਬੱਚੇ ਨੂੰ ਕਹਿਣਾ, ਭਾਵੇਂ ਦੋ ਸ਼ਬਦ ਬੋਲੋ, ਬੋਲੋ ਕਿ ਪਰਮੇਸ਼ਰ ਅੱਜ ਦੀ ਨੀਂਦ ਲਈ ਤੁਹਾਡਾ thank ਆ ਔਰ ਮਾਰਨਿੰਗ ਦੇ ਲਈ ਵੀ ਮੈਂ ਥੈਂਕਫੁਲ ਹਾਂ ਕਿ ਤੁਸੀਂ ਮੈਨੂੰ ਦਓਗੇ। ਫਿਰ ਸਵੇਰੇ ਉੱਠਦਿਆਂ ਸਾਰ ਹੀ ਉਹਨਾਂ ਨੂੰ ਬਿਸਤਰ 'ਤੇ ਬੈਠੇ ਦੋ ਗੱਲਾਂ ਸਿਖਾ ਦਿਓ ਕਿ ਬੇਟਾ ਅੱਖਾਂ ਬੰਦ ਕਰੋ, ਬੋਲੋ ਕਿ ਖੁਦਾਵੰਦ ਅੱਜ ਦੇ ਦਿਨ ਲਈ ਤੁਹਾਡਾ ਧੰਨਵਾਦ, ਗੋਡ ਅੱਜ ਦੇ ਡੇ ਲਈ ਤੁਹਾਡਾ thank you ਆ। ਛੋਟੀਆਂ ਛੋਟੀਆਂ ਗੱਲਾਂ, ਖਾਣਾ ਖਾਣ ਤੋਂ ਪਹਿਲਾਂ ਉਹਨਾਂ ਨੂੰ ਕਹੋ ਕਿ ਅੱਖਾਂ ਬੰਦ ਕਰੋ, ਹੱਥ ਜੋੜੋ ਔਰ ਬੋਲੋ ਕਿ ਗੋਡ ਅੱਜ ਦੇ ਫੂਡ ਲਈ ਤੁਹਾਡਾ ਧੰਨਵਾਦ ਆ। ਜਦੋਂ ਅਸੀਂ ਐਸੀਆਂ ਛੋਟੀਆਂ ਛੋਟੀਆਂ ਐਕਟੀਵਿਟੀਜ਼ ਦੇ ਨਾਲ ਬੱਚੇ ਨੂੰ ਪਰਮੇਸ਼ਰ ਦੇ ਨਾਲ ਕਨੈਕਟ ਕਰਾਂਗੇ, ਉਹਦੇ ਨਾਲ ਖੁਦਾ ਦਾ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕੋਈ ਮਾਂ-ਬਾਪ ਆਉਣ ਵਾਲੇ ਸਮੇਂ 'ਚ ਇਹ ਨਹੀਂ ਕਹੇਗਾ ਕਿ ਸਾਡੇ ਬੱਚੇ ਪ੍ਰੇਅਰ ਨਹੀਂ ਕਰਦੇ, ਕਿਉਂਕਿ ਬੱਚੇ ਦੇ ਬੇਸਿਕਸ ਕਲੀਅਰ ਨਹੀਂ ਹੈਗੇ। ਜੇ ਅਸੀਂ ਬੱਚੇ ਨੂੰ ਹਨੇਰੇ ਦੇ ਉੱਤੇ ਭੂਤਾਂ ਤੋਂ ਡਰਾਉਂਦੇ ਹਾਂ ਤੇ ਬੱਚਾ ਡਰ ਜਾਂਦਾ ਆ। ਆਖਰੀ ਉਮਰ ਤੱਕ ਵੀ ਬੰਦਾ ਭੂਤਾਂ ਤੋਂ ਡਰਦਾ। ਅੱਜ ਕੋਈ ਭਾਵੇਂ ਪੰਜਾਹ ਸਾਲ ਦਾ ਆ, ਭਾਵੇਂ ਕੋਈ ਵੀਹ ਸਾਲ ਦਾ, ਭਾਵੇਂ ਚਾਲੀ ਸਾਲ ਦਾ, ਭੂਤਾਂ ਤੋਂ ਸਾਰੇ ਹੀ ਡਰਦੇ ਆ। ਕਿਉਂ? ਕਿਉਂਕਿ ਸਾਨੂੰ ਬਚਪਨ ਤੋਂ ਹੀ ਮਾਂ-ਬਾਪ ਨੇ ਭੂਤਾਂ ਦਾ ਡਰ ਪਾਇਆ ਸੀ।
ਉਸੇ ਤਰ੍ਹਾਂ ਅਸੀਂ ਅੱਜ ਬੱਚਿਆਂ ਨੂੰ ਭੂਤਾਂ ਤੋਂ ਨਹੀਂ ਡਰਾਉਣਾ, ਬੱਚਿਆਂ ਨੂੰ ਕਹਿਣਾ ਕਿ ਖੁਦਾ ਤੋਂ ਡਰੋ। ਭੂਤਾਂ ਕੁਛ ਵੀ ਨਹੀਂ ਆ, ਹਨੇਰਾ ਕੁਛ ਵੀ ਨਹੀਂ ਆ, ਖੁਦਾ ਤੋਂ ਡਰੋ। ਖੁਦਾ ਭੈ ਵਾਲੀ ਚੀਜ਼ ਹੈ। ਪਰਮੇਸ਼ਰ ਦੇ ਹੱਥ 'ਚ ਪੈਣਾ ਬਹੁਤ ਖਤਰਨਾਕ ਆ। ਇਸ ਲਈ ਆਪਾਂ ਬੱਚਿਆਂ ਨੂੰ ਛੋਟੀਆਂ-ਛੋਟੀਆਂ ਗੱਲਾਂ ਦੇ ਦੁਆਰਾ ਸਿਖਾਈਏ, ਉਹਨਾਂ ਨਾਲ ਚਰਚਾ ਕਰਦੇ ਰਹੀਏ, ਤਾਂ ਜੋ ਇਹ ਗੱਲਾਂ, ਇਹ ਜੋ ਸਭ ਕੰਮ ਨੇ, ਉਹਨਾਂ ਦੇ ਹਿਰਦੇ ਅੰਦਰ ਵਸਣ ਅਤੇ ਉਹਨਾਂ ਦੇ ਅੰਦਰ ਪਰਮੇਸ਼ਰ ਦਾ ਭੈ ਹੋਵੇ ਅਤੇ ਉਹ ਖੁਦਾ ਦੇ ਵਿੱਚ ਇੱਕ ਚੰਗੀ ਖਰੀ ਚਾਲ ਚੱਲ ਸਕਣ। ਹਾਲੇਲੂਇਆ। ਨੈਕਸਟ ਵਚਨ ਜੋ ਪੜ੍ਹਦੇ ਹਾਂ, ਵਿਵਸਥਾ ਛੇ ਉਹਦੀ ਅੱਠ ਔਰ ਨੌਂ ਨੰਬਰ ਆਇਤ ਨੂੰ, ਤੁਸੀਂ ਇਹਨਾਂ ਨੂੰ ਨਿਸ਼ਾਨੀਆਂ ਲਈ ਆਪਣੇ ਹੱਥ ਉੱਤੇ ਬੰਨ੍ਹਣਾ ਅਤੇ ਉਹ ਤੁਹਾਡੇ ਅੱਖਾਂ ਦੇ ਵਿਚਕਾਰ ਟਿੱਕੇ ਵਾਂਗ ਹੋਣ। ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੀਆਂ ਚੁਗਾਠਾਂ ਉੱਤੇ, ਆਪਣੇ ਫਾਟਕਾਂ ਉੱਤੇ ਲਿਖਿਓ। ਹਾਲੇਲੂਇਆ। ਇਹ ਚੀਜ਼ ਨੂੰ ਸੁਣ ਕੇ ਨਾ ਕਾਫੀ ਭੈਣ ਭਾਈ ਇਹਨੂੰ ਫਿਜ਼ੀਕਲੀ ਪ੍ਰੈਕਟਿਸ ਕਰਦੇ ਆ, ਲਾਈਕ ਪ੍ਰੈਕਟੀਕਲੀ ਯੂਜ਼ ਕਰਦੇ ਆ। ਜਿਵੇਂ ਆਪਾਂ ਕਹਿ ਦਿੰਦੇ, ਕਾਫੀ ਸਾਰੀਆਂ ਭੈਣਾਂ ਐਸੀਆਂ ਜਿਨ੍ਹਾਂ ਨੇ ਵਚਨ ਦੀਵਾਰਾਂ ਤੇ ਲਗਾਏ ਆ, ਫਰਿੱਜ ਤੇ ਲਗਾਏ ਆ, ਦਰਵਾਜ਼ਿਆਂ ਤੇ ਲਗਾਏ ਆ, ਕਮਰਿਆਂ 'ਚ ਲਗਾਏ ਆ। ਵਧੀਆ ਗੱਲ ਆ। ਇਹਨੂੰ ਤੁਸੀਂ ਪੜ੍ਹਦੇ ਕਿੰਨਾ ਕੁ, ਇਹ ਦੱਸੋ। ਕੌਣ ਭੈਣ ਆ ਜਿਹੜੀ ਕਹਿੰਦੀ ਮੇਰੇ ਘਰ 'ਚ ਦਸ ਵਚਨ ਲੱਗੇ ਕੰਧਾਂ ਤੇ, ਤੇ ਮੈਂ ਦਸ ਦੇ ਦਸ ਹੀ ਸੁਬਾਹ ਉੱਠ ਕੇ ਪੜ੍ਹਦੀ ਹਾਂ, ਜਾਂ ਮੇਰੇ ਫਰਿੱਜ ਤੇ ਵਚਨ ਲੱਗਾ, ਜਦ ਮੈਂ ਫਰਿੱਜ ਖੋਲ੍ਹਦੀ ਮੈਂ ਉਹਨੂੰ ਪੜ੍ਹਦੀ ਜ਼ਰੂਰ ਆ। ਸਾਡੇ ਵੀ ਕਿਚਨ 'ਚ ਇੱਕ ਵਚਨ ਲੱਗਾ ਆ ਤੇ ਮੈਂ ਉਹਨੂੰ ਕਦੇ ਵੀ ਨਹੀਂ ਪੜ੍ਹਿਆ, ਜੋ ਰਿਐਲਿਟੀ ਆ। ਸਾਡੇ ਘਰ ਦੇ ਵਿੱਚ ਦਸ ਹੁਕਮਾਂ ਦੀ ਫੋਟੋ ਲੱਗੀ ਆ, ਮੈਂ ਉਹਨੂੰ ਕਦੇ ਵੀ ਨਹੀਂ ਪੜ੍ਹਿਆ। ਲੱਗੇ ਜ਼ਰੂਰ ਆ ਪਰ ਮੈਂ ਕਦੇ ਪੜ੍ਹਿਆ ਨਹੀਂ, ਜੋ ਰਿਐਲਿਟੀ ਆ, ਝੂਠ ਨਹੀਂ ਬੋਲਤਾ ਏ, ਕਿਉਂਕਿ ਖੁਦਾ ਤਾਂ ਵੇਖ ਰਿਹਾ ਨਾ। ਮੈਂ ਵੀ ਪਰਮੇਸ਼ਰ ਦਾ ਇੱਕ ਬੱਚਾ, ਮੇਰੇ ਅੰਦਰ ਵੀ ਭੈ ਆ ਕਿ ਮਾਂ ਬਾਪ ਤਾਂ ਭਾਵੇਂ ਨਹੀਂ, ਤੁਸੀਂ ਭਾਵੇਂ ਨਹੀਂ, ਪਰ ਖੁਦਾ ਵੇਖ ਰਿਹਾ ਆ। ਇਸ ਲਈ ਮੈਂ ਸੱਚ ਹੀ ਬੋਲਾਂਗੀ। ਈਵਨ ਮੈਂ ਬਰਤਨ ਜਿੱਥੇ ਧੋਨੀ ਆ, ਸਿੰਕ ਦੇ ਕੋਲ ਇੱਕ ਵਚਨ ਲੱਗਾ ਹੋਇਆ ਤੇ ਮੈਂ ਉਹਨੂੰ ਇੱਕ ਵਾਰੀ ਜ਼ਰੂਰ ਪੜ੍ਹਿਆ ਸੀ ਕਿ ਉਹਨੇ ਤੈਨੂੰ ਕਬਰ ਦੇ ਮੂੰਹ ਵਿੱਚ ਉਠਾਇਆ ਆ, ਪਰ ਇਹ ਤਾਂ ਨਹੀਂ ਮੈਂ ਉਹਨੂੰ ਰੋਜ਼ ਹੀ ਪੜ੍ਹਦੀ ਹਾਂ। ਉਹ ਲੱਗਾ ਆ ਸਿਰਫ, ਮੈਂ ਉਹਨੂੰ ਰੋਜ਼ ਨਹੀਂ ਪੜ੍ਹਦੀ। ਸਾਡੇ ਕਿਚਨ ਦੇ ਵਿੱਚ ਲੱਗਾ ਈਵਨ ਦੋ ਵਚਨ ਲੱਗੇ ਹੋਏ ਆ, ਮੈਂ ਉਹਨੂੰ ਵੇਖਦੀ ਨਹੀਂ, ਵੇਖਦੀ ਜ਼ਰੂਰ ਆ ਪਰ ਪੜ੍ਹਦੀ ਨਹੀਂ। ਕਿਚਨ ਦੇ ਬਾਹਰ ਲੌਬੀ ਦੇ ਵਿੱਚ ਜਿੱਥੇ ਮੈਂ ਹਰ ਵਾਰ ਫੋਨ ਚਾਰਜਰ ਲਗਾਉਂਦੀ ਹਾਂ ਆਪਣਾ, ਮੈਂ ਫੋਨ ਚਾਰਜਰ ਲਗਾ ਕੇ ਆ ਜਾਂਦੀ, ਪਰ ਮੈਂ ਉਸ ਵਚਨਾਂ ਨੂੰ ਦਸ ਹੁਕਮ ਜੋ ਸਾਹਮਣੇ ਲਿਖੇ ਨਹੀਂ ਕਦੇ ਪੜ੍ਹਿਆ। ਇਸ ਲਈ ਇਸ ਚੀਜ਼ ਨੂੰ ਪ੍ਰੈਕਟੀਕਲ ਕਰ ਰਹੇ ਹੋ, ਬੈਸਟ ਆ, ਵਧੀਆ ਗੱਲ ਆ, ਲਗਾਓ, ਲਗਾਉਣਾ ਬੁਰਾ ਨਹੀਂ ਆ, ਪਰ ਕੀ ਅਸੀਂ ਉਹਨਾਂ ਨੂੰ ਪੜ੍ਹਦੇ ਵੀ ਹਾਂ? ਸਿਰਫ ਕੰਧਾਂ ਤੇ ਲਿਖਾਉਣ ਨਾਲ ਕੰਧਾਂ ਬਲੈਸ ਨਹੀਂ ਹੋ ਜਾਣਗੀਆਂ, ਜਾਂ ਫਿਰ ਘਰ ਦੇ ਵਿੱਚ ਲਗਾਉਣ ਦੇ ਨਾਲ ਘਰ ਬਰਕਤ ਵਾਲਾ ਨਹੀਂ ਹੋ ਜਾਏਗਾ। ਵਚਨ ਉਹੀ ਸਫਲ ਹੈ ਜਿਹੜਾ ਸਾਡੇ ਹਿਰਦੇ ਅੰਦਰ ਆ। ਵਚਨ ਉਹੀ ਸਫਲ ਹੈ ਜਦੋਂ ਅਸੀਂ ਗਲਤੀ ਕਰਦੇ ਉਸੇ ਘੜੀ ਸਾਡੇ ਲਈ ਯਾਦ ਆ ਜਾਵੇ ਉਹ ਵਚਨ। ਵਚਨ ਉਹੀ ਸਫਲ ਆ ਜਦ ਵੀ ਅਸੀਂ ਖੁਦਾ ਨੂੰ ਪੁਕਾਰੀਏ, ਜਦ ਵੀ ਅਸੀਂ ਕਿਸੇ ਪਾਪ 'ਚ ਹੋਈਏ, ਜਦ ਸਾਥੋਂ ਕੋਈ ਗਲਤੀ ਹੋਣ ਲੱਗੇ, ਉਹ ਵਚਨ ਸਾਡੇ ਸਾਹਮਣੇ ਆਵੇ। ਖੁਦਾ ਨੂੰ ਪੁਕਾਰਨ ਲੱਗੇ ਕਿੱਦਾਂ? ਜੇ ਅਸੀਂ ਖੁਦਾ ਨੂੰ ਪੁਕਾਰ ਰਹੇ ਹਾਂ, ਸਾਡਾ ਪ੍ਰਾਰਥਨਾ ਦਾ ਉੱਤਰ ਨਹੀਂ ਆ ਰਿਹਾ, ਸਾਡੇ ਅੰਦਰ ਇੱਕ ਵਚਨ ਹੋਵੇ ਕਿ ਧੀਰਜ ਨਾਲ ਆਪਣਾ ਕੰਮ ਕਰ ਲੈਣ ਦਿਓ। ਜਦੋਂ ਸਾਥੋਂ ਕੋਈ ਗਲਤੀ ਹੋ ਜਾਂਦੀ, ਸਾਨੂੰ ਉਹ ਵਚਨ ਯਾਦ ਆਵੇ ਕਿ ਤੂੰ ਅਗਰ ਤੇਥੋਂ ਗਲਤੀ ਹੋਈ ਹੈ ਤਾਂ ਆਪਣੇ ਪਾਪਾਂ ਦਾ ਇਕਰਾਰ ਕਰ, ਤੌਬਾ ਕਰ, ਮੈਂ ਤੈਨੂੰ ਮਾਫ ਕਰਾਂਗਾ। ਜਦੋਂ ਅਸੀਂ ਆਪਣੀ ਗਲਤੀ ਨੂੰ ਛੁਪਾਉਣ ਵਾਲੇ ਹੋਈਏ ਤਾਂ ਖੁਦਾ ਦੇ ਵਚਨ ਸਾਨੂੰ ਯਾਦ ਆ ਜਾਣ ਕਿ ਜੋ ਆਪਣੀ ਗਲਤੀ ਨੂੰ ਛੁਪਾਏਗਾ ਉਹਦਾ ਦੁੱਗਣਾ ਫਲ ਭੋਗੇਗਾ। ਸਾਡੇ ਅੰਦਰ ਐਸਾ ਵਚਨ ਹੋਵੇ ਜਿਹੜਾ ਸਾਡੇ ਲਈ ਕੰਮ ਕਰੇ। ਦੀਵਾਰਾਂ ਤੇ ਲੱਗਾ ਵਚਨ ਕਈ ਵਾਰੀ ਸਾਡੇ ਸਾਹਮਣੇ ਲੱਗਾ ਹੁੰਦਾ, ਝੂਠ ਨਾ ਬੋਲ, ਤੇ ਉਹਦੇ ਸਾਹਮਣੇ ਖੜ੍ਹ ਕੇ ਅਸੀਂ ਝੂਠੀਆਂ ਕਹਾਣੀਆਂ ਬਣਾਈਆਂ ਨੇ ਵੀ ਹਾਂਜੀ ਮੇਰਾ ਡੈਡੀ ਘਰੇ ਹੀ ਆ, ਬਸ ਉਹਨੂੰ ਥੋੜ੍ਹਾ ਕੰਮ ਆ, ਉਹ ਇੱਥੇ ਹੀ ਗਿਆ, ਆ ਜਾਊਗਾ।
ਉਹ ਕੋਈ ਨਹੀਂ ਕਿਤੇ ਗਿਆ ਆ, ਬਸ ਆ ਜਾਊਗਾ, ਜਾਂ ਫਿਰ ਮੈਂ ਆ ਜਾਂਦੀ, ਬਸ ਪੰਜ ਮਿੰਟ 'ਚ ਮੈਂ ਰਾਹ 'ਚ ਹੀ ਹਾਂ, ਤੇ ਖੜ੍ਹੇ ਅਸੀਂ ਉਸੇ ਵਚਨ ਦੇ ਸਾਹਮਣੇ ਦੇ ਜਿੱਥੇ ਲਿਖਿਆ ਝੂਠ ਨਾ ਬੋਲੋ। ਇਸ ਲਈ ਜੇ ਕਿਹਾ ਹੈ ਵੀ ਤੁਹਾਡੇ ਹੱਥਾਂ ਤੇ ਬੰਨੇ ਹੋਣੇ ਦਾ ਮਤਲਬ ਇਹ ਨਹੀਂ ਕਿ ਵਚਨ ਅਸੀਂ ਹੱਥਾਂ ਤੇ ਲਿਖ ਕੇ ਬੰਨਣੇ ਆ। ਇਹ ਨਹੀਂ ਹੈਗਾ ਕਿ ਉਹਨੇ ਕਿਹਾ ਵੀ ਘਰ ਦੇ ਚੁਗਾਠਾਂ ਤੇ ਤੇ ਫਾਟਕਾਂ ਤੇ ਲਿਖ ਕੇ ਲਾਓ, ਮਤਲਬ ਸੱਚੀ ਅਸੀਂ ਕੰਧਾਂ ਤੇ ਲਿਖ ਕੇ ਲਾਉਣੇ ਆ। ਅਗਰ ਲਗਾ ਲਿਆ, ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਉਹਦਾ ਫਾਇਦਾ ਵੀ ਹੈ ਨਹੀਂਗਾ ਓਨੀ ਦੇਰ ਜਿੰਨੀ ਦੇਰ ਅਸੀਂ ਉਹਨਾਂ ਨੂੰ ਪੜ੍ਹਾਂਗੇ ਨਹੀਂ। ਲੱਗੇ ਜ਼ਰੂਰ ਰਹਿ ਜਾਣਗੇ, ਸਾਡੇ ਘਰ ਦੀ ਸ਼ੋਅ ਜ਼ਰੂਰ ਹੋ ਜਾਏਗੀ, ਕੋਈ ਵਿਸ਼ਵਾਸੀ ਆਏਗਾ, ਵੇਖ ਕੇ ਪ੍ਰਾਊਡ ਜ਼ਰੂਰ ਫੀਲ ਕਰ ਲੇਗਾ ਕਿ ਵਾਓ, ਇਹਨਾਂ ਦੇ ਘਰ 'ਚ ਵਚਨ ਲੱਗੇ ਆ। ਪਰ ਉਹ ਵਚਨ ਸਿਰਫ ਇਨਸਾਨ ਦੀ ਵਾਓ ਖੱਟਣ ਲਈ ਨਹੀਂ ਹੈਗਾ, ਉਹ ਸਾਡੇ ਬਚਾਓ ਲਈ ਆ। ਅਗਰ ਅਸੀਂ ਲਗਾ ਰਹੇ ਹਾਂ ਤਾਂ ਉਹਦਾ ਸਾਨੂੰ ਸਹੀ ਯੂਜ਼ ਵੀ ਕਰਨਾ ਪਏਗਾ। ਅਗਰ ਅਸੀਂ ਲਗਾ ਰਹੇ ਹਾਂ, ਜੇ ਅਗਰ ਅਸੀਂ ਫਰਿੱਜ ਤੇ ਲਗਾ ਰਹੇ ਹਾਂ, ਉੱਥੇ ਲਿਖਿਆ ਵੀ ਤੂੰ ਕਿਸੇ ਨਾਲ ਧੋਖੇਧੜੀ ਨਾ ਕਰ, ਤਾਂ ਫਿਰ ਸਾਨੂੰ ਉਹ ਵਚਨ ਯਾਦ ਰਹਿਣਾ ਚਾਹੀਦਾ। ਸਾਡੇ ਕਿਚਨ ਦੇ ਵਿੱਚ ਲੱਗਿਆ ਵੀ ਤੂੰ ਕਿਸੇ ਦੇ ਨਾਲ ਵੇਰਵਾ ਨਾ ਕਰ, ਤਾਂ ਇਹ ਚੀਜ਼ਾਂ ਸਾਡੇ ਅੰਦਰ ਵੀ ਹੋਣੀਆਂ ਚਾਹੀਦੀਆਂ। ਦੀਵਾਰਾਂ ਤੇ ਹੋਵੇ ਨਾ ਹੋਵੇ, ਸਾਡੇ ਦਿਲ ਦੀਆਂ ਤਖਤੀਆਂ ਤੇ ਲਿਖੇ ਹੋਣੇ ਚਾਹੀਦੇ ਆ। ਅਗਰ ਅਸੀਂ ਚਾਹੁੰਦੇ ਕਿ ਬੱਚਿਆਂ ਦਾ ਸੁਧਾਰ ਹੋਵੇ ਤਾਂ ਉਹਦੇ ਲਈ ਸਾਨੂੰ ਆਪਣਾ ਸੁਧਾਰ ਖੁਦ ਕਰਨਾ ਪਏਗਾ, ਔਰ ਜਿਹੜੇ ਆਪਣਾ ਸੁਧਾਰ ਕਰ ਲੈਣਗੇ, ਉਹ ਖੁਦਾ ਦੇ ਰਾਜ ਦੇ ਅਧਿਕਾਰੀ ਜ਼ਰੂਰ ਹੋਣਗੇ। ਜਿਹੜੇ ਪਰਮੇਸ਼ਰ ਦੇ ਰਾਜ ਦੇ ਅਧਿਕਾਰੀ ਹੋਣਗੇ, ਉਹਨਾਂ ਨੂੰ ਖੁਦਾ ਆਪਣੇ ਸਵਰਗ ਰਾਜ 'ਚ ਉੱਚਾ ਕਰੇਗਾ। ਔਰ ਅਗਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਵੀ ਤੇ ਸਾਡੇ ਘਰ ਪਰਿਵਾਰ ਦੇ ਲੋਕ ਵੀ ਸਾਰੇ ਵਚਨ ਦੇ ਵਿੱਚ ਹੋਣ, ਖੁਦਾ ਦੇ ਵਿੱਚ ਪ੍ਰਫੁੱਲਿਤ ਹੋਣ, ਤਾਂ ਬਚਪਨ ਤੋਂ ਆਪਣੇ ਬੱਚੇ ਨੂੰ ਭੂਤਾਂ ਦੇ, ਸੱਪਾਂ ਦੇ ਤੇ ਹਨੇਰਿਆਂ ਦੇ ਡਰ ਨੂੰ ਅਤੇ ਬਾਂਬਿਆਂ ਦੇ ਡਰ ਤੋਂ ਤੇ ਚੋਰਾਂ ਦੇ ਡਰ ਤੋਂ ਨਾ ਡਰਾਓ। ਡਰਾਉਣਾ ਤਾਂ ਖੁਦਾ ਤੋਂ ਡਰਾਓ, ਕਿਉਂਕਿ ਉਹੀ ਇੱਕ ਐਸਾ ਪਰਮੇਸ਼ਰ ਹੈ ਜਿਹਦਾ ਸਾਨੂੰ ਭੈ ਮੰਨਣਾ ਚਾਹੀਦਾ ਆ। ਬਾਕੀ ਸਾਰੀ ਸ੍ਰਿਸ਼ਟੀ ਸਾਡੇ ਪੈਰਾਂ ਹੇਠਾਂ ਆ। ਖੁਦਾ ਨੇ ਸਾਨੂੰ ਹਰ ਇੱਕ ਤੇ ਇਖਤਿਆਰ ਦਿੱਤਾ ਆ। ਹਾਲੇਲੂਇਆ। ਔਰ ਜੇ ਅਸੀਂ ਬੱਚਿਆਂ ਨੂੰ ਸਿਖਾ ਰਹੇ, ਉਹਦੇ ਨਾਲ ਨਾਲ ਪਹਿਲਾਂ ਸਾਡੇ ਦਿਲ ਦੀਆਂ ਤਖਤੀਆਂ ਤੇ ਖੁਦ ਕਲਾਮ ਲਿਖਿਆ ਹੋਣਾ ਚਾਹੀਦਾ। ਅਗਰ ਸਾਡੇ ਕੰਧਾਂ ਤੇ ਦੀਵਾਰਾਂ ਤੇ ਕਿੱਥੇ ਲੱਗਿਆ ਹੈ ਨਾ, ਤਾਂ ਉਹਨੂੰ ਆਪਣੇ ਆਪਣੇ ਅੰਦਰ ਲਿਖ ਲਓ, ਜ਼ਿਆਦਾ ਵਧੀਆ ਰਹੇਗਾ। ਔਰ ਅਗਰ ਦੀਵਾਰਾਂ ਤੇ ਲਿਖਿਆ ਤੁਹਾਡੇ ਲਈ ਬੈਨੀਫੀਸ਼ੀਅਲ ਆ ਤਾਂ ਜ਼ਰੂਰ ਲਗਾਓ। ਅਗਰ ਤੁਸੀਂ ਉਹਨੂੰ ਡੇਲੀ ਪੜ੍ਹਦੇ ਆ, ਅਗਰ ਤੁਸੀਂ ਉਹਨੂੰ ਪੜ੍ਹ ਕੇ ਛੱਡ ਦਿੰਦੇ ਆ ਤਾਂ ਵੀ ਕੋਈ ਫਾਇਦਾ ਨਹੀਂ ਆ, ਪਰ ਅਗਰ ਤੁਸੀਂ ਉਹਨੂੰ ਪੜ੍ਹ ਕੇ ਆਪਣੀ ਜ਼ਿੰਦਗੀ 'ਚ ਅਪਲਾਈ ਕਰਦੇ ਹੋ, ਫਿਰ ਉਹਦਾ ਫਾਇਦਾ ਹੈ। ਹਾਲੇਲੂਇਆ। ਹੁਣ ਸਾਡੇ ਘਰ 'ਚ ਅਨਾਜ ਬਹੁਤ ਸਾਰਾ ਪਿਆ ਹੁੰਦਾ, ਪਰ ਇਹ ਤਾਂ ਨਹੀਂ ਹੈਗਾ ਨਾ ਵੀ ਉਹ ਸਾਰਾ ਅਨਾਜ ਅਸੀਂ ਇੱਕ ਦਿਨ 'ਚ ਹੀ ਖਾ ਲੈਂਦੇ ਹਾਂ, ਜਾਂ ਫਿਰ ਇਹ ਵੀ ਨਹੀਂ ਹੈਗਾ ਕਿ ਉਹ ਅਨਾਜ ਸਾਡੇ ਘਰੇ ਪਿਆ ਤੇ ਕੋਈ ਸਾਥੋਂ ਕੱਲ੍ਹ ਦੋ ਰੋਟੀਆਂ ਮੰਗਣ ਆ ਗਏ ਤਾਂ ਅਸੀਂ ਉਹਨੂੰ ਕਿਹਾ ਵੀ ਸਾਡੇ ਘਰੇ ਹੈ ਨਹੀਂ ਗਾ। ਇਹ ਚੀਜ਼ ਨਾ ਨਾ ਹੋਵੇ, ਝੂਠ ਨਾ ਹੋਵੇ, ਪਾਪ ਨਾ ਹੋਵੇ, ਫਰੇਬ ਨਾ ਹੋਵੇ। ਲਿਖੇ ਦਾ ਤਾਂ ਫਾਇਦਾ ਜੇ ਸਾਡੇ ਦਿਲ 'ਚ ਲਿਖਿਆ ਜਾਵੇ, ਦਿਲ 'ਚ ਲਿਖੇ ਦਾ ਤਾਂ ਫਾਇਦਾ ਜੇ ਅਸੀਂ ਉਹਦੀ ਪਾਲਣਾ ਕਰੀਏ। ਕਿਉਂ ਜੋ ਅੱਜ ਦੇ ਵਚਨ ਦੀ ਪਹਿਲੀ ਆਇਤ ਇਹੀ ਸੀ ਕਿ ਜਿਨ੍ਹਾਂ ਗੱਲਾਂ ਦਾ ਮੈਂ ਤੈਨੂੰ ਹੁਕਮ ਦਿੰਦਾ ਆ, ਉਹ ਤੁਹਾਡੇ ਦਿਲ ਵਿੱਚ ਬਣੀਆਂ ਰਹਿਣ। ਹਾਲੇਲੂਇਆ। ਮਤਲਬ ਖੁਦਾ ਦੇ ਹੁਕਮ, ਖੁਦਾ ਦੀਆਂ ਵਿਧੀਆਂ, ਖੁਦਾ ਦੇ ਕਲਾਮ ਅਤੇ ਉਹਦੀਆਂ ਯੋਜਨਾਵਾਂ ਸਾਡੇ ਦਿਲ ਵਿੱਚ ਵੀ ਲਿਖੀਆਂ ਰਹਿਣ, ਸਾਡੇ ਦਿਲ 'ਚ ਕਾਇਮ ਰਹਿਣ। ਅਸੀਂ ਪੂਰੇ ਦਿਲ ਜਾਨ ਨਾਲ ਉਹਦੀ ਪਾਲਣਾ ਕਰੀਏ। ਪਹਿਲਾਂ ਖੁਦ ਦਾ ਸੁਧਾਰ ਕਰੀਏ, ਫਿਰ ਬੱਚਿਆਂ ਨੂੰ ਸਹੀ ਸਿੱਖਿਆ ਦਈਏ। ਫਿਰ ਕੋਈ ਮਸੀਹ ਵਿਸ਼ਵਾਸੀ ਭੈਣ ਭਾਈ ਦਾ ਇਹ ਸ਼ਿਕਾਇਤ ਜਾਂ ਇਹ ਸ਼ਿਕਵਾ ਨਾ ਹੋਏਗਾ ਕਿ ਸਾਡੇ ਘਰ ਦੇ ਜੋ ਬੱਚੇ ਆ ਉਹ ਪ੍ਰਾਰਥਨਾ ਨਹੀਂ ਕਰਦੇ। ਤਾਂ ਜਿਨ੍ਹਾਂ ਦੇ ਘਰ ਦੇ ਕੋਈ ਪਤੀ ਵਿਰੋਧ ਕਰਦਾ ਆ ਪ੍ਰਾਰਥਨਾ ਵਿੱਚ, ਸੱਸ ਕਰਦੀ ਆ ਜਾਂ ਨੂੰਹ ਵਿਰੋਧ ਕਰਦੀ ਆ, ਜਾਂ ਫਿਰ ਘਰ ਦੇ ਭਰਾ ਵਿਰੋਧ ਕਰਦੇ, ਭੈਣਾਂ ਵਿਰੋਧ ਕਰਦੀਆਂ, ਤਾਂ ਅੱਜ ਉਹ ਸੰਡੇ ਦੀ ਮੀਟਿੰਗ ਜ਼ਰੂਰ ਸੁਣਨ, ਕਿਉਂਕਿ ਉਹਦੇ ਵਿੱਚ ਆਪਾਂ ਇਹੀ ਵਿਸ਼ੇ ਤੇ ਪ੍ਰੇਅਰ ਕਰਾਂਗੇ, ਅੱਜ ਗੱਲਬਾਤ ਕਰਾਂਗੇ, ਜਿਨ੍ਹਾਂ ਦੇ ਘਰ ਦਾ ਕੋਈ ਵੀ ਪਰਿਵਾਰ ਦਾ ਮੈਂਬਰ ਖੁਦਾ ਦੇ ਕਲਾਮ ਦੇ ਖਿਲਾਫ ਆ। ਤਾਂ ਆਓ ਸਭ ਮਿਲ ਕੇ ਖਾਸ ਕਰਕੇ ਬੱਚਿਆਂ ਦੀ ਗਰੋਥ ਦੇ ਲਈ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਮਹਾਨ ਖੁਦਾਵੰਦ। ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦਾ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਦੇ ਲਈ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ ਕਰਦੇ ਖੁਦਾਵੰਦ। ਅੱਜ ਦਾ ਇਹ ਜੋ ਨਵਾਂ ਦਿਨ, ਨਵੀਂ ਜ਼ਿੰਦਗੀ, ਨਵੀਂ ਰੋਸ਼ਨੀ ਜੋ ਤੁਸੀਂ ਸਾਨੂੰ ਦਿੱਤੀ ਪਿਆਰੇ ਖੁਦਾਵੰਦਾ, ਦਿਲ ਤੋਂ ਧੰਨਵਾਦ ਕਰਦੇ ਪ੍ਰਭੂ ਜੀ। ਰਾਤ ਭਰ ਦੀ ਮਿੱਠੀ ਨੀਂਦ ਲਈ ਖੁਦਾ, ਦਿਨ ਦੇ ਨਵੇਂ ਚੈਨ, ਨਵੀਂ ਰੋਸ਼ਨੀ, ਸੱਚੀ ਸ਼ਾਂਤੀ ਲਈ ਖੁਦਾਵੰਦ ਖੁਦਾ, ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਲਈ ਪਿਆਰੇ ਪ੍ਰਭੂ ਜੀ, ਤੁਹਾਡੇ ਆਤਮਿਕ ਦੂਤਾਂ ਦੀ ਪਹਿਰੇਦਾਰੀ ਲਈ ਖੁਦਾਵੰਦ, ਜੋ ਤੁਸੀਂ ਦਇਆ ਦੇ ਸਾਗਰ ਅਤੇ ਪਾਕ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ, ਤੁਸੀਂ ਸੱਚਮੁੱਚ ਰਹਿਮ ਕਰਨ ਵਾਲੇ ਖੁਦਾ ਹੋ ਪਿਆਰੇ ਪਰਮੇਸ਼ਰ ਪਿਤਾ, ਜੋ ਤੁਸੀਂ ਆਪਣੇ ਆਤਮਾ ਦੇ ਵਸੀਲੇ ਸਾਨੂੰ ਬਰਕਤ ਅਤੇ ਆਸ਼ੀਸ਼ ਦਿੰਦੇ ਹੋ ਖੁਦਾਵੰਦ, ਤੁਹਾਡਾ ਰੂਹ ਪਾਕ ਜੋ ਸਾਡੇ ਵੱਲ ਆ ਪਿਤਾ, ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ, ਤੁਹਾਡੇ ਦੂਤਾਂ ਦੇ ਉਸ ਪਹਿਰੇਦਾਰੀ ਦੇ ਲਈ, ਪਵਿੱਤਰ ਆਤਮਾ ਦੀ ਸਾਮਰਥ ਲਈ ਖੁਦਾ, ਅੱਜ ਦੇ ਇਸ ਪਾਕ ਵਚਨ ਦੇ ਲਈ ਖੁਦਾਵੰਦ, ਇਹ ਜੋ ਸੱਚਮੁੱਚ ਅੱਜ ਦਾ ਸੁੰਦਰ ਅਤੇ ਪਵਿੱਤਰ ਵਚਨ ਸਾਨੂੰ ਦਿੱਤਾ ਖੁਦਾਵੰਦਾ, ਜੋ ਸੱਚਮੁੱਚ ਸਾਨੂੰ ਜ਼ਿੰਦਗੀ ਦੇਣ ਵਾਲਾ, ਸਾਡੀ ਜ਼ਿੰਦਗੀ ਨੂੰ ਬਦਲਣ ਅਤੇ ਬਖਸ਼ਣ ਅਤੇ ਬਚਾਉਣ ਵਾਲਾ ਪਰਮੇਸ਼ਰ ਖੁਦਾਵੰਦ, ਸ਼ੁਕਰ ਅਤੇ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। ਤੁਸੀਂ ਆਪਣੀ ਕਿਰਪਾ, ਆਪਣੀ ਆਸ਼ੀਸ਼ ਦੇ ਨਾਲ ਹੁਣ ਤੱਕ ਸਾਨੂੰ ਸੰਭਾਲਿਆ, ਸਾਨੂੰ ਬਖਸ਼ਿਆ, ਸਾਨੂੰ ਬਚਾਇਆ ਖੁਦਾਵੰਦ। ਤੁਹਾਡੇ ਰੂਹ ਪਾਕ ਨੇ ਸਾਨੂੰ ਬਰਕਤ ਅਤੇ ਆਸ਼ੀਸ਼ ਦਿੱਤੀ ਖੁਦਾ। ਤੁਸੀਂ ਆਪਣੀ ਕਿਰਪਾ ਦੇ ਨਾਲ ਅੱਜ ਤੱਕ ਸਾਨੂੰ ਸੰਭਾਲ ਕੇ ਰੱਖਿਆ ਪਿਤਾ। ਤੁਸੀਂ ਸਾਨੂੰ ਕਿਸੇ ਵੀ ਭਲੀ ਵਸਤੂ ਦੀ ਕਮੀ ਘਾਟੀ ਨਾ ਹੋਣ ਦਿੱਤੀ ਪਿਤਾ ਪਰਮੇਸ਼ਰ, ਪਰ ਤੁਸੀਂ ਸਾਡੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ ਖੁਦਾ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਆਉਣ ਵਾਲੇ ਹਰ ਇੱਕ ਪਲ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਗਿਆਨ, ਆਪਣੀ ਕਿਰਪਾ ਨਾਲ ਸਾਨੂੰ ਬਲੈਸ ਕਰੋਗੇ, ਬਰਕਤ ਦਿਓਗੇ ਪਿਤਾ ਪਰਮੇਸ਼ਰ। ਤੁਹਾਡੀ ਆਤਮਿਕ ਪਹਿਰੇਦਾਰੀ ਨੂੰ ਮੰਗਦੇ ਹਾਂ, ਖਾਸ ਕਰਕੇ ਉਹਨਾਂ ਬੱਚਿਆਂ ਲਈ ਖੁਦਾਵੰਦ ਜੋ ਵਚਨ ਪ੍ਰਾਰਥਨਾ ਵਿੱਚ ਕਮਜ਼ੋਰ ਨੇ ਖੁਦਾ, ਜੋ ਤੁਹਾਡੇ ਆਤਮਾ ਦੇ ਗਹਿਰੇ ਭੇਤਾਂ ਨੂੰ ਜਾਣਨ ਤੋਂ ਬਾਅਦ ਵੀ ਤੁਹਾਡੇ ਨਾਮ ਤੋਂ ਅਧੂਰੇ ਰਹਿ ਗਏ ਨੇ ਪਿਤਾ ਪਰਮੇਸ਼ਰ। ਹਰ ਘਰ ਪਰਿਵਾਰ ਦਾ ਹਰ ਇੱਕ ਬੱਚਾ ਖੁਦਾਵੰਦ ਤੁਹਾਡੇ ਰਾਜ ਦੇ ਲਈ ਤਿਆਰ ਕੀਤਾ ਜਾਵੇ ਖੁਦਾ, ਕਿਉਂ ਜੋ ਤੁਸੀਂ ਕਲਾਮ 'ਚ ਕਿਹਾ ਕਿ ਆਉਣ ਵਾਲਾ ਰਾਜ ਇਹਨਾਂ ਬੱਚਿਆਂ ਦਾ ਆ। ਸੱਚਮੁੱਚ ਖੁਦਾਵੰਦ, ਜੋ ਅਸੀਂ ਬੱਚਿਆਂ ਦਾ ਚੈਨਲ ਸ਼ੁਰੂ ਕੀਤਾ, ਬਹੁਤ ਅੱਛੇ ਤਰੀਕੇ ਨਾਲ ਬੱਚੇ ਉਹਦੇ ਵਿੱਚ ਮਿਹਨਤ ਕਰ ਰਹੇ ਨੇ ਖੁਦਾ। ਜੋ ਵੀ ਬੱਚੇ ਮਿਹਨਤ ਕਰ ਰਹੇ ਨੇ, ਜੋ ਵੀਡੀਓਜ਼ ਭੇਜ ਰਹੇ ਨੇ, ਵਚਨ ਭੇਜ ਰਹੇ ਨੇ, ਆਪਣੀ ਵਰਸ਼ਿਪ ਸੌਂਗਸ ਭੇਜ ਰਹੇ ਨੇ ਖੁਦਾ, ਉਹਨਾਂ ਹਰ ਇੱਕ ਨੂੰ ਹੋਰ ਵੀ ਬਹੁਤਾਇਤ ਦੇ ਨਾਲ ਪੋਲਿਸ਼ ਕਰਨਾ, ਬਲੈਸ ਕਰਨਾ ਖੁਦਾਵੰਦ। ਆਪਣੇ ਰਾਜ, ਆਪਣੀ ਕਿਰਪਾ, ਆਪਣੇ ਕੰਮਾਂ ਲਈ ਅਧੂਰੇ ਨਹੀਂ ਪਰ ਪੂਰੇ ਤਰੀਕੇ ਨਾਲ ਇਸਤੇਮਾਲ ਕਰਨਾ ਖੁਦਾ। ਉਹਨਾਂ ਦੀ ਸਿੱਖਿਆ ਵਿੱਚ ਪਿਤਾ ਪਰਮੇਸ਼ਰ ਵਾਧਾ ਕਰਨਾ, ਜਿੱਦਾਂ ਉਹ ਲਹੂ ਤੇ ਮਾਸ ਵਿੱਚ ਵਧਣ, ਤੁਹਾਡੇ ਵਚਨ, ਤੁਹਾਡੇ ਕਲਾਮ ਦੇ ਵਿੱਚ ਵਧਦੇ ਜਾਣ ਅਤੇ ਹੋਰ ਵੀ ਵੱਧ ਚੜ੍ਹ ਕੇ ਤੁਹਾਡੇ ਕੰਮਾਂ ਵਿੱਚ ਹਿੱਸੇਦਾਰੀ ਲੈਣ ਖੁਦਾ। ਆਪਣੇ ਜਵਾਨੀ ਦੇ ਸਮੇਂ ਦੇ ਵਿੱਚ ਤੁਹਾਡੇ ਕੰਮਾਂ ਦੇ ਲਈ, ਤੁਹਾਡੇ ਰਾਜ ਦੇ ਲਈ ਤਿਆਰੀ ਕਰਨ ਅਤੇ ਆਪਣੇ ਬਜ਼ੁਰਗ ਪੁਣੇ ਵਿੱਚ ਆਤਮਿਕ ਫਲਾਂ ਦੇ ਨਾਲ ਭਰਪੂਰ ਰਹਿਣ ਖੁਦਾਵੰਦ। ਆਪਣੇ ਆਖਰੀ ਸਾਹ ਤੱਕ ਵਫਾਦਾਰੀ ਦੇ ਨਾਲ ਨਿਭਾਈ ਰੱਖਣ ਖੁਦਾਵੰਦਾ, ਕਿਉਂ ਜੋ ਕਲਾਮ 'ਚ ਲਿਖਿਆ, ਜੋ ਅੰਤ ਤੋੜੀ ਸਹੇਗਾ ਸੋਈ ਬਚਾਇਆ ਜਾਵੇਗਾ ਖੁਦਾਵੰਦ। ਜੋ ਬੱਚਾ ਪਿਤਾ ਪਰਮੇਸ਼ਰ ਤੁਹਾਡੇ ਰਾਜ ਤੋਂ ਅਧੂਰਾ ਹੈ, ਜੋ ਤੁਹਾਡੇ ਵਚਨ ਪ੍ਰਾਰਥਨਾ ਤੋਂ ਅਧੂਰਾ ਖੁਦਾ, ਉਹਨਾਂ ਨੂੰ ਹੋਰ ਵੀ ਬਹੁਤਾਇਤ ਦੇ ਨਾਲ ਬਲੈਸ ਕਰਨਾ, ਬਰਕਤ ਦੇਣਾ, ਆਸ਼ੀਸ਼ ਦੇਣਾ ਖੁਦਾਵੰਦ। ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਖੁਦਾਵੰਦ। ਤੁਹਾਡਾ ਆਤਮਾ ਉਹਨਾਂ ਨੂੰ ਹੁਣ ਤੋਂ ਲੈ ਕੇ ਸਦਾ ਤੱਕ ਬਰਕਤ ਦੇਵੇ, ਆਸ਼ੀਸ਼ ਦੇਵੇ। ਕਿਰਪਾ ਕਰੋ, ਰਹਿਮ ਕਰੋ, ਦਇਆ ਕਰੋ ਮਹਾਨ ਖੁਦਾ। ਤੁਸੀਂ ਆਪਣੇ ਆਤਮਿਕ ਦੂਤਾਂ ਦੇ ਦੁਆਰਾ ਹਰ ਘਰ ਦੇ ਬੱਚੇ ਨੂੰ ਬਲੈਸ ਕਰਨਾ ਖੁਦਾ, ਹਰ ਘਰ ਦੇ ਬੱਚੇ ਨੂੰ ਖੁਦਾ ਆਪਣੇ ਰਾਜ ਦੇ ਲਈ ਤਿਆਰ ਕਰਨਾ। ਹਰ ਇੱਕ ਬੱਚਾ ਵੱਧ ਚੜ੍ਹ ਕੇ ਤੁਹਾਡੇ ਕੰਮਾਂ ਨੂੰ ਕਰੇ ਖੁਦਾਵੰਦ। ਜੋ ਵੀ ਬੱਚੇ ਕਿਸੇ ਵੀ ਐਕਟੀਵਿਟੀਜ਼ ਦੇ ਵਿੱਚ ਨਹੀਂ ਅੱਗੇ ਆ ਰਹੇ, ਉਹਨਾਂ ਨੂੰ ਹੋਰ ਵੀ ਚੰਗੇ ਤਰੀਕੇ ਨਾਲ ਇਸਤੇਮਾਲ ਕਰਨਾ ਖੁਦਾ। ਜੋ ਵਚਨ ਪ੍ਰਾਰਥਨਾ 'ਚ ਅਧੂਰੇ ਨੇ, ਉਹਨਾਂ ਨੂੰ ਵਚਨ ਪ੍ਰਾਰਥਨਾ ਦੇ ਦੁਆਰਾ ਬਰਕਤ ਦੇਣਾ। ਦੁਆ ਕਰਦੇ ਖੁਦਾ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੇ ਬੇਟੇ ਸ਼ਿਮੋਨ ਲਈ ਪ੍ਰਭੂ ਜੀ, ਇਸ ਭਰਾ ਨੂੰ ਕਾਰੋਬਾਰ ਵਿੱਚ ਵਾਧਾ ਕਰਨਾ ਪਿਤਾ, ਇਹਨਾਂ ਦੇ ਕਾਰੋਬਾਰ ਦੀਆਂ ਬਰਕਤਾਂ ਨੂੰ ਰਿਲੀਜ਼ ਕਰਨਾ ਖੁਦਾਵੰਦ, ਬਹੁਤਾਇਤ ਦੇ ਨਾਲ ਬਰਕਤ ਦੇਣਾ ਪ੍ਰਭੂ ਜੀ। ਆਸ਼ੀਸ਼ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭਰਾ ਡਰਿੰਕ ਕਰਦੇ ਨੇ ਖੁਦਾ, ਨਸ਼ੇ ਦੀ ਹਰ ਇੱਕ ਆਦਤ ਇਸ ਭਰਾ ਦੀ ਜ਼ਿੰਦਗੀ ਚੋਂ ਰੱਦ ਹੋ ਜਾਵੇ, ਹਰ ਇੱਕ ਬੁਰੀ ਸਪਿਰਿਟ ਤੋਂ ਇਹ ਫ੍ਰੀ ਕੀਤੇ ਜਾਣ। ਰੀਤੂ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਘਰ ਛੱਡ ਕੇ ਚਲੇ ਗਏ ਨੇ ਖੁਦਾ, ਇਸ ਭੈਣ ਦੇ ਮਨ ਨੂੰ ਬਦਲੋ ਖੁਦਾਵੰਦ, ਤਾਂ ਜੋ ਆਪਣੇ ਘਰ ਵਿੱਚ ਵਾਪਸ ਆ ਸਕਣ। ਰਵਿੰਦਰਪਾਲ ਸਿੰਘ ਲਈ ਦੁਆ ਕਰਦੇ ਖੁਦਾ, ਜੋ ਇਹਨਾਂ ਦਾ ਆਰਮੀ ਦਾ ਟ੍ਰਾਇਲ ਹੈ ਖੁਦਾਵੰਦ, ਇਸ ਟ੍ਰਾਇਲ ਦੇ ਵਿੱਚ ਇਹਨਾਂ ਦੇ ਫਿਜ਼ੀਕਲ ਦੇ ਕਲੀਅਰ ਹੋਣ ਵਿੱਚ ਇਹਨਾਂ ਦੀ ਮਦਦ ਕਰਨਾ ਪਿਆਰੇ ਖੁਦਾਵੰਦ। ਗੁਰਵਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਨਸ਼ਾ ਕਰਦੇ ਨੇ ਖੁਦਾ, ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਇਸ ਭਰਾ ਨੂੰ ਆਜ਼ਾਦ ਕਰਨਾ ਔਰ ਜਿਸ ਵੀ ਸੱਚੀ ਸਹਾਇਕ ਨੂੰ ਤੁਸੀਂ ਇਹਨਾਂ ਲਈ ਬਣਾਇਆ, ਇਹਨਾਂ ਦੀ ਜ਼ਿੰਦਗੀ 'ਚ ਭੇਜਣਾ ਖੁਦਾਵੰਦ। ਬਲਿਹਾਰ ਰਾਮ ਲਈ ਦੁਆ ਕਰਦੇ ਖੁਦਾ, ਜੋ ਰਾਤ ਦੇ ਸਮੇਂ ਇਹਨਾਂ ਨੂੰ ਬੁਰੇ ਸੁਪਨੇ ਆਉਂਦੇ ਨੇ ਖੁਦਾ, ਹਰ ਇੱਕ ਡਰਾਉਣ ਧਮਕਾਉਣ ਵਾਲੀ ਸ਼ਕਤੀ ਯੀਸ਼ੂ ਨਾਮ 'ਚ ਇਹਨਾਂ ਦੀ ਜ਼ਿੰਦਗੀ 'ਚੋਂ ਜਾਂਦੀ ਰਹੇ ਖੁਦਾ, ਔਰ ਇਹਨਾਂ ਦੀ ਸਕਿਨ ਦੀ ਸਾਰੀ ਐਲਰਜੀ, ਹਰ ਇੱਕ ਤਰ੍ਹਾਂ ਦੀ ਖਾਰਿਸ਼ ਯੀਸ਼ੂ ਨਾਮ ਦੇ ਵਿੱਚ ਅੱਜ ਹੀ ਔਰ ਇਸੇ ਸਮੇਂ ਹੀ ਰੱਦ ਹੋ ਜਾਵੇ, ਬੰਦ ਹੋ ਜਾਵੇ, ਖਤਮ ਹੋ ਜਾਵੇ। ਸੁਖਵਿੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਇਹ ਆਪਣੇ ਘਰ ਪਰਿਵਾਰ ਵਿੱਚ ਆਪਸੀ ਪਿਆਰ ਮਿਲਵਰਤਨ ਰੱਖਣ ਖੁਦਾਵੰਦ, ਹਰ ਇੱਕ ਨਸ਼ੇ ਦੀ ਸਪਿਰਿਟ ਤੋਂ ਆਜ਼ਾਦ ਕੀਤੇ ਜਾਣ। ਇਹਨਾਂ ਦੇ ਘਰ ਵਿੱਚ ਹੋਣ ਵਾਲੀ ਸਾਰੀ ਲੜਾਈ, ਕਲੇਸ਼ ਅਤੇ ਬਰਬਾਦੀ ਨੂੰ ਯੀਸ਼ੂ ਨਾਮ 'ਚ ਕੈਂਸਲ ਕਰਦੇ ਹਾਂ। ਅੰਮ੍ਰਿਤ ਸਿੰਘ ਲਈ ਦੁਆ ਕਰਦੇ ਹਾਂ, ਜੋ ਵੀ ਕਾਰੋਬਾਰ ਦੀ ਜਗ੍ਹਾ ਤੇ ਇਹਨਾਂ ਦਾ ਵਿਰੋਧ ਹੁੰਦਾ ਜਾਂ ਪਰੇਸ਼ਾਨੀ ਹੈ ਖੁਦਾਵੰਦ, ਕਿਸੇ ਵੀ ਤਰ੍ਹਾਂ ਦੀ ਚਿੰਤਾ, ਬੋਝ, ਪਰੇਸ਼ਾਨੀ ਇਹਨਾਂ ਦੀ ਜ਼ਿੰਦਗੀ 'ਚ ਟਿਕ ਨਾ ਸਕੇ ਖੁਦਾ। ਹਰ ਇੱਕ ਚਿੰਤਾ, ਪਰੇਸ਼ਾਨੀ, ਬੋਝ ਤੋਂ ਇਹਨਾਂ ਨੂੰ ਆਜ਼ਾਦ ਕਰੋ, ਫ੍ਰੀ ਕਰੋ ਖੁਦਾਵੰਦ। ਵਿਸ਼ਾਲ ਸਿੰਘ ਲਈ ਦੁਆ ਕਰਦੇ ਹਾਂ, ਜੋ ਉਹ ਸਫ਼ਰ ਕਰਨ ਦੇ ਲਈ ਜਾ ਰਹੇ ਨੇ ਖੁਦਾ, ਤੁਸੀਂ ਇਹਨਾਂ ਦੇ ਸਫ਼ਰ ਨੂੰ ਮੁਬਾਰਕ ਕਰਨਾ, ਰਾਸਤਿਆਂ ਨੂੰ ਸਾਫ਼ ਕਰਨਾ, ਇਹਨਾਂ ਦੇ ਰਾਸਤਿਆਂ ਦੇ ਵਿੱਚ ਤੁਹਾਡੇ ਦੂਤਾਂ ਦੀ ਪਹਿਰੇਦਾਰੀ ਨੂੰ ਮੰਗਦੇ ਹਾਂ। ਆਉਣ ਜਾਣ ਵਿੱਚ ਤੁਹਾਡੀ ਸੱਚੀ ਸਹਾਇਤਾ ਕੀਤੀ ਜਾਵੇ। ਕਾਂਤਾ ਲਈ ਦੁਆ ਕਰਦੇ ਹਾਂ, ਹਰ ਇੱਕ ਸਕਿਨ ਐਲਰਜੀ ਯੀਸ਼ੂ ਨਾਮ 'ਚ ਗਾਇਬ ਹੋ ਜਾਵੇ, ਕੈਂਸਲ ਹੋ ਜਾਵੇ, ਰੱਦ ਹੋ ਜਾਵੇ ਖੁਦਾਵੰਦ। ਤੁਹਾਡੇ ਬੇਟੇ ਦੀਪੇ ਲਈ ਦੁਆ ਕਰਦੇ ਹਾਂ, ਜੋ ਆਪਣੀ ਪਤਨੀ ਨੂੰ ਘਰ ਵਾਪਸ ਨਹੀਂ ਲੈ ਕੇ ਆ ਰਹੇ ਖੁਦਾ, ਇਹਨਾਂ ਦੇ ਮਨ ਨੂੰ ਬਦਲੋ ਤਾਂ ਜੋ ਆਪਣੀ ਪਤਨੀ ਦੇ ਨਾਲ ਫਿਰ ਤੋਂ ਮੇਲ ਮਿਲਾਪ ਰੱਖਣ। ਇਹਨਾਂ ਦੇ ਘਰ ਵਿੱਚ ਸਾਰੇ ਹੀ ਬੰਧਨ, ਰੁਕਾਵਟਾਂ, ਪਰੇਸ਼ਾਨੀਆਂ ਯੀਸ਼ੂ ਨਾਮ 'ਚ ਰੱਦ ਹੋ ਜਾਣ ਖੁਦਾਵੰਦ। ਅਰਸ਼ਪ੍ਰੀਤ ਕੌਰ ਔਰ ਸੁਖਮਨਪ੍ਰੀਤ ਲਈ ਦੁਆ ਕਰਦੇ ਖੁਦਾ, ਨਵੇਂ ਕਾਰੋਬਾਰ ਨਾਲ ਬਲੈਸ ਕਰੋ, ਕਾਰੋਬਾਰ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਸਫਲਤਾ ਦੇ ਨਵੇਂ ਰਾਸਤੇ ਇਹਨਾਂ ਦੀ ਜ਼ਿੰਦਗੀ 'ਚ ਖੋਲ੍ਹ ਦਿਓ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਠਹਿਰ ਜਾਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਨੂੰ ਬਲੈਸ ਕਰੇ, ਬਰਕਤ ਅਤੇ ਆਸ਼ੀਸ਼ ਦੇਵੇ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਘਰਾਂ ਪਰਿਵਾਰਾਂ ਦੇ ਨਾਲ ਹੋਵੇ ਪ੍ਰਭੂ ਜੀ।
ਦੁਆ ਕਰਦੇ ਪਿਤਾ ਪਰਮੇਸ਼ਰ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ। ਪਿਆਰੇ ਪਿਤਾ ਪਰਮੇਸ਼ਰ, ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਆ ਖੁਦਾਵੰਦਾ। ਅੱਜ ਤੋਂ ਇਸ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਬੰਧਨ, ਰੁਕਾਵਟਾਂ ਯਿਸੂ ਨਾਮ 'ਚ ਰੱਦ ਹੋ ਜਾਣ ਖੁਦਾਵੰਦਾ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਦੇ ਵਸੀਲੇ ਇਹ ਪੂਰਾ ਪਰਿਵਾਰ ਆਜ਼ਾਦ ਹੋ ਜਾਵੇ, ਫ੍ਰੀ ਕੀਤਾ ਜਾਵੇ, ਚੰਗਾ ਕੀਤਾ ਜਾਵੇ ਖੁਦਾਵੰਦ। ਸਾਰੀਆਂ ਰੁਕਾਵਟਾਂ, ਸਾਰੇ ਬੰਧਨਾਂ ਨੂੰ ਤੋੜਦੇ ਖੁਦਾਵੰਦ, ਪੂਰੇ ਘਰਾਂ ਦੇ ਉੱਤੇ ਇਸ ਜ਼ਿੰਦਾ ਲਹੂ ਨੂੰ ਛਿੜਕਦੇ ਪਿਤਾ ਪਰਮੇਸ਼ਰ, ਚੰਗੀ ਸਿਹਤ ਅਤੇ ਲੰਮੀ ਉਮਰ ਨੂੰ ਹਰ ਘਰ ਪਰਿਵਾਰ ਦੀ ਜ਼ਿੰਦਗੀ 'ਚ ਭੇਜਦੇ ਪਿਤਾ ਪਰਮੇਸ਼ਰ। ਤੁਹਾਡੇ ਆਤਮਾ ਦੀ ਪਹਿਰੇਦਾਰੀ ਨੂੰ, ਸੱਚੀ ਸਹਾਇਤਾ ਨੂੰ ਸਵਰਗ ਰਾਜ 'ਚ ਰਿਲੀਜ਼ ਕਰਦੇ ਖੁਦਾ। ਪੂਰੇ ਪਰਿਵਾਰ ਦੇ ਵਿੱਚ ਤੁਹਾਡੀ ਕਿਰਪਾ, ਆਸ਼ੀਸ਼, ਬਰਕਤ ਨੂੰ ਰਿਲੀਜ਼ ਕਰਦੇ ਮਹਾਨ ਖੁਦਾਵੰਦ। ਇਸ ਪੂਰੀ ਪ੍ਰਾਰਥਨਾ ਨੂੰ ਯੀਸ਼ੂ ਨਾਸਰੀ ਦੇ ਜ਼ਿੰਦਾ ਔਰ ਸਾਮਰਥੀ ਨਾਮ ਦੇ ਵਿੱਚ ਸਾਰੇ ਹੀ ਮਿਲ ਕੇ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।